ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਗਰਮੀ ਨੇ ਬੱਸ ਕਰਾਈ ਪਈ ਆ ਜੀ।
ਗਰਮੀ ਨੇ ਕਿਹਾ ਜਨਰੇਟਰ ਚੱਲਦੇ ਬਾਈ ਅੱਜ।
ਜਨਰੇਟਰ ਵੀ ਚੱਲਦੇ ਆ। ਅੱਜ ਗਰੁੱਪ 'ਚ ਦੋ ਵਾਰੀ ਮੈਸੇਜ ਆ ਲਿਆ ਵੀ ਦੋ ਗ੍ਰਿਡ ਫੇਲ ਹੋ ਲਏ ਰੋਪੜ ਲਈ।
ਉਹ ਹੋਣਾ ਹੀ ਆ। ਤੂੰ ਅੱਜ ਆਪਣੇ ਪਿੰਡ ਘਰੇ ਚ ਲਾਈਟ ਦੇਖ ਲੈ, ਕਿਆ ਹਾਲ ਹੈ ਲਾਈਟ ਦਾ।
ਤਾਂ ਹੀ ਤਾਂ ਹੋਏ ਆ।
ਏਸੀ ਆਏ ਬਸ ਝੂਟਾ ਮਾਰ ਤੇ ਚੱਲਦੇ ਹੈ ਨਹੀਂ,
ਓਵਰ ਹੀਟ ਹੋ ਲਏ ਦੋ ਗ੍ਰਿਡ, ਲੋਡ ਮਤਲਬ
ਤਾਂ ਹੀ ਬੰਦ ਹੋਈ ਲਾਈਟ ਫਿਰ।
ਲੋਡ ਨਹੀਂ ਚੱਕ ਰਹੇ ਜਿੰਨਾ ਲੋਡ।
ਫੇਰ ਕਰੂੰਗਾ ਵੀ ਕਿਆ ਯਾਰ, ਜਾਂ ਮੀਂਹ ਨਹੀਂ ਪੈਂਦਾ ਹੁਣ। ਕਰ ਦਈਏ ਕੱਲ ਨੂੰ ਚੌਲ ਕਿ ਐਤਵਾਰ ਨੂੰ ਕਰ ਦੇਣੇ, ਜੇ ਐਤਵਾਰ ਸਹੀ ਪੈ ਗਿਆ ਪੈ ਗਿਆ, ਨਹੀਂ ਐਤਵਾਰ ਨੂੰ ਚੌਲ ਕਰਨੇ ਪੱਕੇ।
ਨਾ ਅਗਲੇ ਸਾਲ ਦੇਖ ਲਈ, ਹਜੇ ਕਾਹਨੂੰ ਕਰਨੇ ਆ।
ਮੈਂ ਕਰ ਦੇਣੇ ਬਾਈ ਹੁਣ,
ਦੁਨੀਆ ਦਾ ਬੁਰਾ ਹਾਲ ਹੋਇਆ ਪਿਆ, ਤੂੰ ਹਜੇ ਅਗਲੇ ਸਾਲ ਕਹੀ ਜਾਈਂ।
ਕਰ ਦਿੰਦੇ ਆ, ਕਰ ਦਿੰਦੇ ਆ ਹੁਣ ਟੇਕਦੇ ਮੱਥਾ ਫਿਰ ਹੁਣ।
ਐਤਵਾਰ ਕਿਦਣ? ਪਰਸੋਂ ਨੂੰ ਆਲੇ,
ਪਰਸੋਂ ਨੂੰ ਹੈ, ਪਰਸੋਂ ਨੂੰ ਹੈ ਤੇ ਪਰਸੋਂ।
ਪਰਸੋਂ ਤਾਂ ਪਏ ਜਾਣਾ। ਕੱਲ ਦੋ ਕਿੱਲੇ ਭਰਤੇ ਗੰਨੇ ਤੇ, ਡੇਢ ਡੇਢ ਅੱਜ ਰਾਤ ਨੂੰ ਭਰ ਦੇਣਾ, ਨਿਬੜ ਗਿਆ ਗੰਨੇ ਤੇ।
ਹਾਂ ਹਾਂ ਕੱਲ ਤਾਂ ਦਸ ਦਿਨ ਹੋ ਗਏ ਪਾਉਂਦੇ ਨੂੰ, ਖਬਰੇ ਪੈਣੇ ਨਹੀਂ ਜਾਂ ਹੋਰ ਉਹਦਾ ਫਾਇਦਾ ਹੋਊ।
ਤੂੰ ਹਾਰ ਕੇ ਭਰ ਹਾਰ ਕੇ ਹਾਰ ਕੇ ਭਰਨਾ ਪਿਆ।
ਇੱਕ ਗੱਲ ਸੁਣ ਲੈ ਤੂੰ ਹੁਣ, ਜਿੱਥੇ ਮਾਰੂ ਖੇਤ ਤੇ ਵੀ ਪਾਣੀ ਧਾਣੀ ਦਾ ਨਹੀਂ ਪ੍ਰਬੰਧ ਹੈਗਾ, ਚਰੀਆਂ ਨਹੀਂ ਬੀਜਣੀਆਂ ਉੱਥੇ, ਚਰੀ ਕਾ ਮੀਂਹ ਨਹੀਂ ਹੋਇਆ ਨਹੀਂ ਸਰਦਾਰੀ ਨਹੀਂ ਦਿਨੀ ਚਰੀਆਂ ਮੀਂਹ ਨਾਲ ਪਗੜੀਆਂ ਹੁੰਦੀਆਂ ਖੜੀਆਂ।
ਯਾਰੀ ਕਿਆ ਉੱਪਰ ਲੀਰੀ ਚ ਧਾਨਾਂ ਦਾ ਦੇਖੀ ਗੰਨੇ ਦਾ ਕਿਆ ਹਾਲ ਹੋਣਾ।
ਹਾਂ ਆਹੋ ਉਹ ਹੈ ਉਹ ਤਾਂ
ਜਾਂ ਸਾਡਾ ਇੰਨਾ ਬੁਰਾ ਹਾਲ, ਇੰਨਾ ਪਾਣੀ ਧਾਣੀ ਹੋ ਕੇ ਉਹਨਾਂ ਦਾ ਕਿਆ ਹਾਲ ਹੋਊਗਾ ਉੱਪਰ।
ਇੰਨੇ ਪਾਣੀ ਤਾਂ ਪਾਣੀ ਧਾਣੀ ਵਾਲੇ ਇਲਾਕੇ 'ਚ ਤੇੜ ਪਈ ਪਈ ਹੈ, ਉਹੀ ਗੱਲ ਹੈ। ਯਾਰ ਮੋਟਰਾਂ ਹੀ ਬੜੀ, ਉਹ ਤਾਂ ਹੋਰ ਬੁਰਾ ਹਾਲ ਹੋਣਾ ਲਾਈਟ ਦਾ,
ਇੱਕ ਹੋਰ ਦੇਖ ਲਈ ਤੂੰ, ਐਤਕੀ ਲੈਵਲ ਪੰਜ ਸੱਤ ਫੁੱਟ ਟੁੱਟੂਗਾ।
ਟੁੱਟੇ ਜਾਣਾ।
ਜਿਹੜੇ ਹਾਲ ਆ ਟੁੱਟੇ ਦੇਖੀ ਕਿਹੜੇ ਹਿਸਾਬ ਦਾ ਪੈਣੇ ਆ ਗਾਹਾਂ ਨੂੰ।
ਆ ਜੇ ਆਪਣੇ ਕੱਲ ਕੱਲ ਇੰਨਾ ਮੀਂਹ ਜਿੰਨਾ ਕੱਲ ਵੀ ਆਇਆ ਤਾਂ ਆਪਣੇ ਇੰਨਾ ਇੱਥੇ ਹੋ ਜਾਂਦਾ, ਫਿਰ ਆਪਣਾ ਲੋਟ ਆ ਗਿਆ ਤਾਂ ਕੰਮ। ਫਿਰ ਆ ਗੰਨਿਆਂ ਤੇ ਖੜਾ ਛੁੱਟ ਜਾਣਾ ਤਾਂ।
ਉੱਥੇ ਹੀ ਰੋਕ ਲਿਆ ਹੁਣ ਤੂੰ, ਉੱਥੇ ਹੀ ਰੋਕ ਲਿਆ ਤਾਂ ਹੁਣ ਕਰੀਏ ਕਿਆ।
ਆਵੇ ਰੁਕ ਗਿਆ, ਮੈਂ ਤਾਂ ਨਹੀਂ ਰੋਕਿਆ।
ਨਾ ਨਾ ਤੈਂ ਹੀ ਰੋਕਿਆ, ਤੇਰਾ ਮੁੰਡਾ ਹੀ ਨਹੀਂ ਇੱਧਰ ਆਉਣ ਦਿੰਦਾ ਵੀ।
ਨਾ ਨਾ ਬਈ ਮੈਂ ਨਹੀਂ ਰੋਕਿਆ ਹੈਗਾ।
ਹੂੰ
ਹਾਂ ਉੱਥੇ ਹੀ ਰੁਕ ਗਿਆ ਉਹ, ਆਵੇ ਰੁਕ ਗਿਆ। ਮੈਂ ਤਾਂ ਫੋਨ ਆਇਆ, ਕਹਿੰਦੇ ਮੀਂਹ ਬਹੁਤ ਪੈਂਦਾ ਹੈ।
ਹੂੰ
ਮੈਂ ਫਿਰ ਮੈਂ ਰੌਤ ਵਾਲੀ ਮੋਟਰ ਤੇ ਮੁੜਿਆ ਆ, ਇੱਥੇ ਸੁੱਕਾ। ਫਿਰ ਤਾਂ ਬਾਅਦ ਵਿੱਚ ਗਿਆ ਮੋਟਰ ਬੰਦ ਕਰਨ, ਕਹਿੰਦੇ ਬਹੁਤ ਮੀਂਹ ਪੈ ਗਿਆ, ਮੋਟਰ ਬੰਦ ਕਰਿਆ ਤੇ ਜਾ ਕੇ।
ਉਹ ਫਿਰ ਤਾਂ ਹੀ ਨਹੀਂ ਇੱਧਰ ਅੱਜ ਛੱਡੀ, ਕੱਲ ਦਾ ਮੀਂਹ ਪਿਆ ਵਾ।
ਹੂੰ ਪਤਾ ਨਹੀਂ ਛੱਡੀ ਕਿ ਨਹੀਂ ਛੱਡੀ, ਤੇਰਾ ਖਰਾਬ ਹੋਈ ਹੋਣੀ ਯਾਰ।
ਇਹ ਫਿਰ ਕਰਨੀ ਕਿ ਜਾਂ ਮੀਂਹ ਦਾ ਪੈ ਗਿਆ ਉੱਧਰ ਬਿਰਲਾ।
ਹਵਾ ਵੀ ਆਈ ਇਹਨਾਂ ਨਾਲ, ਬਰਲਾ ਮੀਂਹ ਪਿਆ, ਮੀਂਹ ਪਿਆ ਤਾਂ ਹੈਗਾ ਏ।
ਹਾਂ,
ਹੁਣ ਪਾਣੀ ਤਾਂ ਫੇਰ ਮੰਗਦੀ ਧਾਨ ਆਏ ਤੇ ਜਿਹੜੇ ਹੁਣ ਸੁੱਕੇ ਤੇ ਡੋਲਾ ਪੰਟ, ਜਿਹੜੇ ਧਾਨਾਂ 'ਚ ਪਾਣੀ ਤਾਂ ਡੋਲਾ ਪੰਟ ਪਾਤਾ ਜੀ, ਮੰਨ ਕੇ ਚੱਲ ਮੋਟਰ ਚੱਲਦੀ ਇਹਦੀਆਂ, ਉਹ ਡੋਲਾ ਪੰਟ ਟੱਪ
ਨਾਲੇ ਕਹਿੰਦੇ ਡੋਲਾਂ ਤੋੜਤੀਆਂ।
ਲੋ ਜੀ, ਸਤਿ ਸ੍ਰੀ ਅਕਾਲ ਬਾਈ।
ਦੇਣਾ।
ਗਿੱਲ ਡੈਰੀ ਫਾਰਮ ਹਰਮਨ ਅੱਜ ਵੀਡੀਓ ਨਹੀਂ ਪਾਈ, ਚੱਕ ਦੋ ਕੰਮ ਨੂੰ, ਵੀਡੀਓ ਨਹੀਂ ਪਾਈ ਅੱਜ ਕਹਿੰਦਾ ਬਾਈ ਐਤਕੀ ਮੈਂ।
ਤਾਈ ਲੈ ਪੋਏ ਭਾਈ ਕੰਮੇ ਲੜਾ ਅੱਜ ਗਿਆ, ਰਾਤ ਨੂੰ ਹਨੇਰਾ ਹੋ ਗਿਆ ਭਾਈ, ਪੈ ਗਿਆ ਜੀ।
ਬਸ ਕੰਮ ਥੋੜਾ ਜ਼ਿਆਦਾ ਹੀ ਆ ਉਹਦੀ ਗੱਲ।
ਨੌ ਵਜੇ ਉੱਠੇ ਸੀ ਬੈਠੇ ਤੇ।
ਗਗਨ ਮਾਹਲ ਇਟਲੀ, ਯੂਕੇ 'ਚ ਕਾਫੀ ਗਰਮੀ ਅੱਜ।
ਬਹੁਤ ਗਰਮੀ ਆ ਬਾਈ, ਕਿਆ ਕਹੀਏ, ਬਹੁਤ ਗਰਮੀ ਆ, ਬੁਰਾ ਹਾਲ ਹੈ।
ਕਿੰਨਾ ਧਰਤੀ ਨੂੰ ਥੋੜੀ ਜਿਹੀ ਦੂਰ ਕਰ ਦੋ ਸੂਰਜ ਤੇ ਫੜ ਕੇ।
ਸੂਰਜ ਨੂੰ ਦੂਰ ਕਰ ਦੋ।
ਉਹੀ ਕਿਹਾ, ਇੱਕੋ ਗੱਲ ਹੋ ਗਈ,
ਫਿਰ ਔਖਾ ਔਖਾ ਹੋ ਜਾਣਾ ਫਿਰ,
ਹੈਂ,
ਚਾਹੇ ਧਰਤੀ ਦੂਰ ਕਰ ਲਓ ਚਾਹੇ ਸੂਰਜ ਦੂਰ ਕਰ ਦੋ ਥੋੜਾ
ਔਖਾ ਹੋ ਜਾਣਾ। ਜਿੱਥੇ ਹੈਗੀ ਉੱਥੇ ਠੀਕ ਹੈ।
ਇਹ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ, ਇਹ ਵੀ ਜ਼ਰੂਰੀ ਹੈ।
ਨਹੀਂ ਬਹੁਤਾ ਨਹੀਂ, ਥੋੜਾ ਜਿਹਾ ਕਰ ਲਓ। ਹਾਂ, ਜਿੱਥੇ ਤਿੰਨ ਚਾਰ ਕ ਟੈਂਪਰੇਚਰ ਘੱਟ ਜਾਵੇ ਉੱਥੇ ਲੋਕੇਸ਼ਨ ਪਰ ਰੱਖ ਦੋ।
ਹੁਣ ਕਿੰਨਾ ਆਪਣੇ ਅੱਜ ਕਿੰਨਾ ਕੱਲ ਦਾ?
ਅੱਜ ਆਪਣੇ ਪੈਂਤੀ ਛੱਤੀ ਆ।
ਅੱਛਾ,
ਟੈਂਪਰੇਚਰ ਨਹੀਂ ਜ਼ਿਆਦਾ ਹੈਗਾ, ਮੌਸਮ ਵਿੱਚ ਗਰਮੀ ਜ਼ਿਆਦਾ, ਹੁਮਸ।
ਉਹ ਹੁਮਸ ਹੈ, ਹਵਾ ਨਹੀਂ ਚੱਲਦੀ ਮਾੜੀ ਮੋਟੀ ਵੀ
ਹੂੰ
ਟਰੈਕਟਰ ਦੀ ਪਾਲਟੀ ਬਈ ਹੋ ਤਾਂ ਕਿਉਂ ਕਿੰਨੀ ਕਰਨੀ
ਉਹਦੇ ਕਰ।
ਨਹੀਂ ਯਾਰ, ਅਗਲੇ ਨੇ ਤਾਂ ਕਹਿਣਾ ਹੀ ਆ।
ਤੁਸੀਂ ਆ ਜਾਓ ਬਾਈ, ਤੁਹਾਨੂੰ ਕਰਦੇ ਜੀ, ਅਸੀਂ ਕਿਤੇ ਆ ਜਾਓ।
ਹਾਂ, ਆਈ ਜਾਓ, ਪਾਰਟੀ ਖਾਈ ਜਾਓ,
ਤੁਸੀਂ ਪੁੱਛੋ, ਸਾਨੂੰ ਤਾਂ ਬਹੁਤ ਹੋ ਗਈ ਬਾਈ।
ਹਾਂ, ਸਾਡੇ ਬਾਬਾ ਕੱਲ ਬਾਈ ਮੋਹਾਲੀ ਵਾਲਾ ਵੀ ਆਇਆ ਹੋਇਆ ਤਾਂ ਹੈ ਕਿ ਨਹੀਂ?
ਦੇਖਣ
ਹੂੰ।
ਟਰੈਕਟਰ ਦੇਖਣ ਆਈ ਜਾਓ, ਪਾਰਟੀ ਖਾਈ ਜਾਓ। ਹੂੰ
ਅੱਜ ਕਰਾਹ ਮੰਨ ਗਿਆ ਵਿਆ।
ਦਾਦਾ ਉੱਥੇ ਕਰਾ
ਹੂੰ
ਸਤਿ ਸ਼੍ਰੀ ਅਕਾਲ ਜੀ। ਹਰਵਿੰਦਰ ਸਿੰਘ ਭੰਗੂ।
ਮਨਸੂਰ ਗਿਆ ਵਾ, ਧੂੜ ਉੱਡਦੀ ਆ, ਦੇਖ ਲੈ।
ਨਮਰਾ ਲਾਤੇ ਕੰਨਾ ਬੰਨਣ
ਕੱਲ੍ਹ ਨੂੰ ਕਹਿੰਦੇ ਆ ਜੀ
ਉਹ ਕਿਤਾ ਬਾਬਾ ਹੀ ਆਇਆ ਵੇ ਨਾਲ ਹੈ ਲਾਂਗਰੀ ਉਹਨਾਂ ਦਾ ਕਿਆ
ਸਾਰੇ। ਹਾਂ, ਆ ਗਏ ਸਾਰੇ ਹੀ ਆ ਗਏ।
ਨਿਊ ਟਰੈਕਟਰ ਦੀਆਂ ਮੁਬਾਰਕਾਂ।
ਆਇਆ ਹੁਣ ਪੰਜ।
ਪੰਜ
ਅੱਛਾ,
ਕੱਲ੍ਹ ਨੂੰ ਕਹਿੰਦੇ ਆ।
ਦਲਵੀਰ ਮਾਹਲ ਨੂੰ ਲੈ ਕੇ ਆਓ। ਆਪੇ ਨਹੀਂ ਆਉਂਦਾ ਵੀਰ ਉਹ, ਅਸੀਂ ਕੁਛ ਨਹੀਂ ਕਿਹਾ ਉਹਨੂੰ।
ਅਸੀਂ ਤਾਂ ਕੁਝ ਨਹੀਂ ਕਿਹਾ।
ਆਪੇ ਕਹਿੰਦਾ ਮੈਂ ਵੀਡੀਓ ਵੀਡੀਓ ਨਹੀਂ ਬਣਾਉਣੀ ਹੈਗੀ, ਸੋ ਆਪੇ ਨਹੀਂ ਆਉਂਦਾ ਬਾਈ।
ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭਾਈ ਉਹ ਟਰੈਕਟਰ ਕਿੱਥੇ ਸਿਆਣਦਾ ਹੁਣ,
ਮੂੰਹ ਨੇ ਕਿਆ ਧਿਆਨ ਨਾ ਹੁਣ
ਤੇਲ ਦਾ ਖਰਚਾ ਕੱਢਿਓ ਕਿੰਨਾ ਬਣਿਆ ਉਹਦਾ।
ਸਾਰੇ ਮੂਡਾਂ ਵਿੱਚ ਲਾ ਕੇ ਦੇਖਣਾ ਪਿਆ।
ਹੁਣ ਇਹ ਹੁਣ ਇਹਨੂੰ ਮੈਂ ਇਹਨਾਂ ਇਹਨਾਂ ਨੇ ਅੱਜ ਫਿਰ ਤੇਲ ਜਾਂਦੇ ਆ ਮਿਣਕੇ ਪਾ ਕੇ ਜਾਂਦੇ, ਫੇਰ ਪਤਾ ਲੱਗਣਾ ਇਹਦਾ ਹੈ ਕਿ ਨਹੀਂ।
ਸਾਰੇ ਨੇ ਉੱਥੇ ਹਿਸਾਬ ਨਾਲ ਜਿੱਥੇ
ਇੱਕ ਕਿੱਲਾ ਦੂਏ ਪਰ ਕਰਦੇ, ਇੱਕ ਦੂਏ ਪਰ ਕਰਦੇ, ਤੀਆ ਦੂਏ ਪਰ ਹੋਰ ਪਰ
ਤਿੰਨਾਂ ਮੂਡ 'ਤੇ ਤਿੰਨ ਕਿੱਲੇ
ਉਹ ਐ ਨਹੀਂ ਤਿੰਨ, ਨਹੀਂ ਨਹੀਂ ਐ ਨਹੀਂ ਹੋਣੇ ਹੈਗੇ ਉਹ।
ਹੈ। ਹਾਂ, ਤਾਂ ਹੀ ਪਤਾ ਲੱਗਣਾ ਯਾਰ ਮੈਨੂੰ ਟਿੱਪ ਹੈਗੀ ਐ।
ਨਹੀਂ ਨਹੀਂ,
ਕਾਰਨ
ਜਿੱਥੇ ਟਰੈਕਟਰ ਜ਼ੋਰ ਕੀਲਾ ਇੱਕ ਐਵਰੇਜ ਕੱਢੋ ਵੀ ਕਿੱਥੇ ਕਿੱਥੇ ਖਾਂਦਾ। ਜਿੱਥੇ ਟਰੈਕਟਰ ਜਿੱਥੇ ਫੁੱਲ ਭਾਰ ਹੋ ਗਿਆ ਕਰਾ, ਉੱਥੇ ਤਾਂ ਪਾਰ ਮੂਡ ਪਾਰ ਮੂਡ ਲੱਗਣ।
ਹੁਣ ਜਿਹੜਾ ਫੁੱਲ ਭਰ ਹੋ ਗਿਆ, ਫੁੱਲ ਕਾਹਤੇ ਭਰਨਾ ਇੰਨਾ ਯਾਰ?
ਫੁੱਲ ਤਾਂ ਭਰੇ ਨਹੀਂ ਹੋਣਾ ਕਹਿੰਦਾ, ਇੱਕ ਵਾਰੀ ਫੁੱਲ ਭਰ ਹੋਣਾ, ਉਹਦੇ ਬਾਅਦ ਤਾਂ ਰੈਲੀ ਚੱਲਣਾ ਫਿਰ।
ਉਹ ਆ ਫਿਰ ਉਹ ਰੈਲਾ ਕਰ ਲਓ, ਫਿਰ ਉਹਨੂੰ ਡੀਸੇਵਰ ਲੈ ਕੇ ਤਾਂ ਹੀ ਐਵਰੇਜ ਕੱਢੋ ਵੀ ਕਿੰਨੇ ਤੇਲ ਖਾਂਦਾ ਭਾਈ ਕਿੱਲੇ ਦਾ।
ਸੇਵਰ ਵਿੱਚ ਲਾ ਕੇ ਦੇਖੋ
ਐਂ ਤਾਂ ਪਾਰ ਮੂਡ ਲਾਤਾ ਤਾਂ ਮਾਰੀ ਜਾ ਕਰਾ,
ਤੇ ਇਹ ਤਾਂ ਤੇ ਹੋ ਲਿਆ ਤੇਲ ਪੂਰਾ।
ਤੇਲ ਪੂਰਾ ਫਿਰ ਹੋਣਾ ਹੀ ਨਹੀਂ। ਉਹ ਤਾਂ ਜਿੱਥੇ
ਸੇਵਰ ਮੂਡ ਵਿੱਚ ਲਾ ਕੇ ਦੇਖਣਾ।
ਕਿੱਲੇ ਦਾ ਹੁਣ ਆਪਣੇ ਕਿੱਲਾ ਤੈ ਕਿੱਲੇ ਦਾ ਕਿੱਲੇ ਦਾ ਅਲੱਗ ਕੱਢ ਲਾ ਬਸ ਇੱਕ ਦਾ ਹੀ।
ਯਾਰ ਹਾਂ ਬਸ ਸਭ ਸਾਰੇ ਮੂਡ ਲੱਗਣੇ ਕਿੱਲੇ 'ਚ ਵੀ ਜਿੱਥੇ ਜਿੱਥੇ ਜ਼ੋਰ ਮਾਰਨਾ ਉੱਥੇ ਜ਼ੋਰ ਵੱਜਣਾ, ਜਿੱਥੇ ਨਾਰਮਲ ਆ ਉੱਥੇ ਨਾਰਮਲ ਚੱਲਣਾ।
ਆਹ ਕਿੱਲੇ ਚ ਲਾ ਲਾ, ਆਹ ਕਿੱਲੇ ਚ ਲਾ ਲਾ। ਹਾਂ,
ਜਦ ਤੇਰਾ ਹੋ ਗਿਆ ਤਾਂ ਖੇਤ ਘੁਮਾਉਣਾ ਟਰੈਕਟਰ, ਉਹ ਕਰਨਾ ਕਹਿੰਦੇ ਨਹੀਂ ਜ਼ੀਰੋ ਕਰਨਾ, ਫਿਰ ਡੀਲ ਸੇਵ ਚੱਲਣਾ ਆਰਾਮ ਗੱਲ। ਜੇ ਘੁਮਾਉਣਾ ਐਂਡ 'ਚ ਕਰਦੇ ਜਿਹੜਾ ਆਪਾਂ ਗੇੜਾ ਇੱਕ,
ਹੂੰ
ਹੁਣ ਤਾਂ ਨਾਰਮਲ ਚੱਲਦਾ ਫਿਰ।
ਉਹ ਨਾਰਮਲ ਚੱਲਣਾ, ਫਿਰ ਐਂ ਚੱਲਣਾ।
ਹੂੰ
ਉਹਦੇ ਵਿੱਚ ਪਤਾ ਲੱਗੂਗਾ ਵੀ ਕਿੰਨਾ ਤੇਲ ਖਾਧਾ, ਕਿੰਨੇ ਟਾਈਮ 'ਚ ਖਾਧਾ।
ਉਹ ਖੇ ਜ਼ਮੀਨ ਸੁੱਕੀ ਪਈ ਆ, ਰੇਤਾ ਜਾਂ ਨਾ ਉੱਧਰ ਸੁੱਕਾ ਪਿਆ, ਧੂੜ ਉੜਦੀ, ਟਰੈਕਟਰ ਭਰਿਆ ਪਿਆ, ਭੁੱਬਲ ਬਣੀ ਪਈ ਐ ਮੱਕੀ ਦੇ ਵੱਢ ਤੇ।
ਇੱਕ ਹੈ ਵੀ ਰੇਤਾ ਉਹ।
ਉਹ ਉਹ ਮੱਕੀ ਦੇ ਵੱਢਾਂ ਵਾਲੇ ਰਹੇ ਵੇ ਆ ਬਸ, ਹੋਰ ਤਾਂ ਕੰਮ ਨਿਬੜਿਆ ਪਈ ਆ ਕੰਮ। ਜਿਹੜੇ ਤੇ ਮੱਕੀ ਹੈ ਨਾ, ਮੱਕੀ ਨੇ ਬੰਦੇ ਹਜ਼ਾਰੇ ਵਿੱਚ ਇੰਨਾ ਕਾ ਵੀ ਤੂੰ ਮੀਂਹ ਨਹੀਂ ਪਿਆ।
ਹੂੰ। ਝੋਨਾ ਵਧੀਆ ਖੜਾ ਤੁਹਾਡੇ ਏਰੀਏ 'ਚ ਇਸ ਵਾਰ।
ਪਾਣੀ ਨਹੀਂ ਆਇਆ, ਪਾਣੀ
ਹੂੰ
ਜੀਰੀ ਵਧੀਆ
ਤਾਂ ਨਹੀਂ ਆਇਆ ਬਸ, ਕੁਛ ਨਹੀਂ ਪਤਾ ਵੀਰੇ ਹਲੇ ਜਦ ਤੱਕ,
ਵੱਢ ਨਹੀਂ ਹੁੰਦੀ ਜਦ ਤੱਕ ਵੀ ਪਾਣੀ ਆਉਣਾ ਹੀ ਆਉਣਾ ਹਲੇ ਤਾਂ।
ਜਿਹੜਾ ਬੰਮੇ ਬੂਝਾ ਸੁੱਕਦਾ ਜੀਰੀ ਦਾ ਹੈ ਬਾਈ, ਮੰਨ ਕੇ ਯਾਰ ਇੱਕ ਤਾਂ ਹੁੰਦਾ ਵੀ ਆਪਣਾ ਹੁਣ ਉਹ ਬੂਝਾ
ਹਲੇ ਕੁਛ ਨਹੀਂ ਪਤਾ। ਇੱਕ ਮੀਂਹ ਠੋਕਮਾ ਪਿਆ, ਪਾਣੀ ਆਇਆ ਲੈ।
ਕਿੱਥੇ ਸੁੱਕਦਾ, ਕਿੱਥੇ ਸੁੱਕਿਆ?
ਹੈ, ਉਹ ਸੁੱਕ ਗਿਆ ਇੱਕ, ਤੈਨੂੰ ਮੈਂ ਦੱਸਦਾ ਵੀ ਸੁੰਗ ਦੀ ਵਜ੍ਹਾ ਹੈ।
ਹਾਂ ਨਹੀਂ, ਉਹੀ ਤਾਂ ਮੈਂ ਤੈਨੂੰ ਪੁੱਛ ਰਿਹਾ ਵੀ ਸੁੱਕਿਆ ਕਿੱਥੇ ਆ।
ਜੱਗੇ ਦਾ ਕਿਆ ਕਹਿੰਦਾ, ਜੱਗਾ ਕਹਿੰਦਾ ਕਹਿੰਦਾ ਸੁੱਕਦੇ ਆ ਮੇਰੇ ਯਾਰ ਕੋਈ ਕੋਈ
ਪਾਣੀ 'ਚ ਤਾਂ ਸੁੱਕ ਹੀ ਨਹੀਂ ਸਕਦਾ, ਸਿਉਂਕ ਉੱਥੇ ਜਾ ਹੀ ਨਹੀਂ ਸਕਦੀ।
ਕੰਡਿਆਂ ਪਰ ਹੋਊਗਾ, ਹਟ ਕੇ ਹਟ ਕੇ ਹੁੰਦਾ ਥੋੜਾ ਜਿਹਾ।
ਹਾਂ, ਉਹ ਫਿਰ ਜੇ ਪਾਣੀ ਲੱਗਦਾ ਹੈ ਫੇਰ ਵੀ, ਜੇ ਨਹੀਂ ਪਾਣੀ ਲੱਗਦਾ ਫੇਰ ਵੱਖਰੀ ਗੱਲ ਹੈ। ਪਾਣੀ 'ਚ ਸਿਉਂਕ ਨਹੀਂ ਹੁੰਦੀ ਇੰਨੀ।
ਇਹ ਨਾ ਜਾਂ ਸੁੱਕਦਾ ਬੂਝਾ ਡੋਲ ਤੇ ਨਾ ਦੋ ਕੁ ਫੁੱਟ ਛੱਡ ਕੇ ਸੁੱਕਦਾ ਹੁੰਦਾ, ਪਾਣੀ ਉਹ ਖੜਾ ਚਾਹੀਦਾ।
ਹੂੰ। ਕਈ ਵਾਰੀ
ਮੈਂ ਤਾਂ ਬਾਈ ਵੀਡੀਓ 'ਚ ਹੁੰਦਾ ਹਰੇਕ 'ਚ,
ਕਈ ਵਾਰੀ ਅਗਲਾ ਸਪਰੇਅ ਮਾਰ ਦਿੰਦਾ।
ਕੋਈ ਇੱਕ ਅੱਧੀ ਟਾਈਮ ਟਾਈਮ ਹੁੰਦੀ, ਮੈਂ ਹੁੰਦਾ ਨਹੀਂ, ਮੈਂ ਤਾਂ ਹੁੰਦਾ ਹੀ ਆ ਬਾਈ ਹਰੇਕ ਵਿੱਚ।
ਹਾਂ,
ਕੈਮਰਾਮੈਨ ਤਾਂ ਬਾਈ ਥੋੜਾ ਹੀ ਆਉਣਾ ਹੁਣ ਮੂਹਰੇ, ਕੈਮਰਾਮੈਨ ਨੇ ਤਾਂ ਪਿੱਛੇ ਆਉਣਾ।
ਮੂਹਰੇ ਤਾਂ ਨਹੀਂ ਆਉਂਦਾ ਮੈਂ, ਉਹ ਪਿੱਛੇ ਤੇ ਆ।
ਉਹਨੂੰ ਪਿੱਛੇ ਵੀ ਦੇਖਣਾ ਪੈਂਦਾ ਭਾਈ ਵੀ ਕਿੱਥੇ ਦਾ ਗਰਦਨ ਵੀ ਹੈਗੀ ਉੱਪਰ ਵੀ ਧੜੇ ਧੜਾ ਜਾਵੇ ਐਵਰੇਜ।
ਹੁਣ ਜੋ ਤੁਹਾਨੂੰ ਕਿਤੇ ਜੋ ਤੁਹਾਨੂੰ ਦਿਖ ਰਿਹਾ ਮੈਨੂੰ ਦਿਖ ਰਿਹਾ, ਸਮਝ ਲਓ।
ਹਾਂ,
ਹਾਂ,
ਜੇ ਮੈਂ ਨਾ ਦੇਖਿਆ ਫਿਰ ਹੋਰੇ ਕੁਛ ਆਈ ਜਾਣਾ ਇਹਦਾ।
ਇਹਨਾਂ ਦਾ ਹੋਰੇ ਕੋ ਬਣਾਈ ਜਾਣਾ ਕੈਮਰਾ ਕਿਤੇ ਨੂੰ ਚੱਕ ਕੇ।
ਮਲਕੀਤ ਬਾਈ, ਤੁਸੀਂ ਗੰਨੇ 'ਚ ਕੋਰਾਜਨ ਕਰੀ ਜਾਂ ਨਹੀਂ?
ਨਹੀਂ,
ਕੋਰਾ ਜੀ ਅਸੀਂ ਨਹੀਂ ਕਰੀ, ਫਟੇਰਾ ਪਾਈ ਹੈ,
ਇਹ ਵਾ ਕਰੀ ਨਹੀਂ ਕਿ
ਕੋਰਾ ਜਿੰਨ ਕਰੀ।
ਫਟੇਰਾ ਪਾਈ ਹੈ।
ਇਹ ਉਹ ਸੁੰਡੀ ਹੁੰਦੀ ਹੁੰਦੀ ਹੈ ਨਾ ਉਹਦੇ ਜਿਹੜੀ।
ਕੋਰਾ ਜਿੰਨ ਮੰਗਦਾ ਅਠੱਤੀ ਗੰਨਾ ਜ਼ਿਆਦਾ,
ਹਾਂ,
ਠੱਤੀ ਆਪਣੇ ਪਾ ਹੈ ਨਹੀਂ ਇਸੋਂ,
ਅਠੱਤੀ ਗੰਨਾ ਹੈ ਨਹੀਂ, ਅਠੱਤੀ ਚੱਕਦਾ ਬਹੁਤ ਘੱਟ ਰਹਿ ਗਿਆ ਹੁਣ।
ਬਹੁਤ ਘੱਟ ਟਾਮਾ ਟਾਮਾ।
ਕੋਈ ਚੀਜ਼ ਵਧੀਆ ਵੈਸੇ, ਮਾੜੀ ਚੀਜ਼ ਨਹੀਂ, ਥੋੜ੍ਹੀ ਤਕੜੀ ਹੈ,
ਕੋਰਾ ਜੀ ਨੇ ਵਧੀਆ ਦਵਾਈ ਵੀ ਥੋੜੀ ਜਿਹੀ ਮਹਿੰਗੀ ਹੈ ਉਹ ਬਦੇ
ਮਹਿੰਗੀ ਹੈ ਥੋੜ੍ਹੀ ਜਿਹੀ।
ਮਹਿੰਗੀ ਮੂੰਗੀ ਵੀ ਤਾਂ ਹੈ ਨਹੀਂ, ਸਿਸਟਮ ਹੁੰਦਾ ਕੋਈ ਵੀ ਆ ਦਵਾਈ ਕਰਨੇ ਦਾ। ਜਦ ਆਪਾਂ ਪਾਣੀ ਨਹੀਂ ਪੂਰਾ ਲਾਉਣਾ ਫਿਰ ਕਿਸੇ ਵੀ ਦਵਾਈ ਨੇ ਅਸਰ ਨਹੀਂ ਕਰਨਾ।
ਅਸਰ ਨਹੀਂ ਕਰਨਾ ਹੈਗਾ, ਉਹ ਵੀ ਫੁੱਲ ਪਾਣੀ ਚਾਹੀਦਾ
ਹੂੰ
ਜਿੱਡੀ ਮਰਜ਼ੀ ਦਵਾਈ ਕਰ ਲਓ, ਕਿਸੇ ਵੀ ਦਵਾਈ ਨੇ ਪਾਣੀ ਦਾ ਅਸਰ ਕਰਨਾ।
ਪਾਣੀ ਪੂਣੀ। ਹੁਣ ਜਿੰਨਾ ਦਵਾਈਆਂ ਵਾਲੇ ਦੱਸਦੇ ਭਾਈ ਇੰਨਾ ਪਾਣੀ
ਹੁਣ ਧਾਨਾਂ ਚੁੰਡੀ ਆ ਜਾਂਦੀ ਹੈ, ਉਹ ਕਹਿੰਦੇ ਤੇਲਾ ਹੀ ਆ ਗਿਆ ਯਾਰ, ਮੈਂ ਚੇਸ ਕਰੀ, ਮੈਂ ਫਲਾਣੀ ਕਰੀ, ਧਮਕੀ ਕਰੀ, ਉਹਨੇ ਤੇਲਾ ਨਹੀਂ ਮਾਰਿਆ, ਇਹ ਨਹੀਂ ਮਾਰਿਆ।
ਹੂੰ
ਉਹ ਤੇਲਾ ਮਾਰੂਗੀ ਤਾਂ ਜੇ ਤੁਸੀਂ ਪਾਣੀ ਪੂਰਾ ਲਾਉਂਗੇ ਉਹਨੂੰ।
ਪੂਰਾ ਨਹੀਂ ਪਾਣੀ ਲਾਉਂਦੇ ਆਪਾਂ ਜਿੰਨਾ ਕਹਿੰਦੇ ਆ ਉਹ।
ਜੇ ਉਹ ਦੋ ਸੌ ਲੀਟਰ ਪਾਣੀ ਕਹਿੰਦੇ ਆ, ਆਪਾਂ ਸੌ ਲਾਇਆ, ਫਿਰ ਉਹਨੇ ਕੰਮ ਕਿਆ ਕਰਨਾ? ਇੰਨੀ ਸੰਘਣੀ ਜੀਰੀ ਆ, ਤੇਲਾ ਥੱਲੇ ਬੈਠਾ, ਉੱਥੇ ਤੱਕ ਦਵਾਈ ਦਾ ਅਸਰ ਵੀ ਪੁੱਜਣਾ ਚਾਹੀਦਾ।
ਵੱਧ ਤੇ ਵੱਧ ਇੰਜਣ ਵਾਲੇ ਬੰਦਾ ਪੰਦ ਪੰਜ ਪੰਪ ਲਾਉਂਦਾ, ਅੱਬਲ ਮੈਂ ਚਾਰ ਵਜੇ ਸਾਰਨੇ ਨੂੰ ਫਿਰਦਾ ਹੈ।
ਨਾਲੇ ਸੌ ਦੀ ਇੱਕ ਨਾਲੇ ਸੌ ਦੀ ਇੱਕ ਗੱਲ, ਇੰਜਣ ਵਾਲਾ ਪੰਪ ਰეკਮੈਂਡ ਹੀ ਨਹੀਂ ਕਰਦੇ ਉਹ,
ਹਾਂ, ਉਹ ਦੂਆ ਫਾਰੇ ਵਾਲਾ ਚਾਹੀਦਾ ਹੈ ਥੱਲੇ ਸਿੱਧਾ।
ਨਿਊਜ਼ਲ ਵਾਲਾ, ਕੱਟ ਨਿਊਜ਼ਲ ਵਾਲਾ ਕਹਿੰਦੇ ਆ
ਉਹਨੂੰ ਵੀ ਕੱਟ ਨੂੰ ਲਾ ਗਈ ਯਾਰ ਹੁਣ ਜਿਹੜਾ ਇੰਜਣ ਵਾਲਾ ਹੈ ਨਾ
ਜਿਹੜਾ ਹਾਂ ਜਿਹੜਾ ਐਮ ਆਰ ਡਾਇਰੈਕਟ ਮਾਰੇ।
ਉਹਨੂੰ ਵੀ ਕੱਟ ਨਿਊਜ਼ਲ ਲਾ ਗਈ ਨਾ।
ਉਹਨੂੰ ਕੱਟ ਨੂੰ ਲਾ ਗਈ, ਉਹਦਾ ਫਾਰਾ ਬਹੁਤ ਹੈ।
ਵਧਾਈਆਂ ਵਧਾਈਆਂ ਬਾਈ, ਸਾਰਿਆਂ ਨੂੰ ਵਧਾਈਆਂ, ਸਾਰੇ
ਵਧਾਈ।
ਵਧਾਈਆਂ ਭਾਈ, ਵਧਾਈਆਂ,
ਟੀਮ ਨੂੰ ਵਧਾਈਆਂ ਭਾਈ, ਜਿੰਨੇ ਵੀ ਦੇਖਦੇ ਆ ਸਭ ਨੂੰ ਵਧਾਈਆਂ ਭਾਈ, ਸਭ ਤਰੱਕੀਆਂ ਬਖਸ਼ੇ।
ਮਹਾਰਾਜ ਸਭ ਨੂੰ ਦੇਵੇ, ਸਭ ਤਰੱਕੀਆਂ ਦੇਵੇ ਸਭ ਨੂੰ।
ਸਭ ਤੋਂ ਪਹਿਲਾਂ ਨਿਊ ਟਰੈਕਟਰ ਤੇ ਮੁਬਾਰਕਾਂ ਪਿੰਡ ਅਟਾਰੀ ਜੋ ਟਾਟਾ ਮਾਨ ਮੋਹਾਲੀ। ਲੈ ਭਾਈ ਮਾਨ ਮੋਹਾਲੀ, ਮਾਨ ਮੋਹਾਲੀ, ਮਾਨ ਮੋਹਾਲੀ।
ਠੀਕ ਹੈ ਜੀ,
ਤੇ ਤਿੰਨ ਕਮੈਂਟ ਤੇ ਬਾਈ ਤੇਰੇ ਤਿੰਨੇ ਚੱਕ ਤੇ
ਚੱਕ ਤੇ
ਅਸੀਂ ਕਹਿੰਦੇ ਭਾਈ ਮਾਨ ਮੋਹਾਲੀ
ਮਾਨ ਮੋਹਾਲੀ, ਜਤਿੰਦਰ ਮਾਨ ਮੋਹਾਲੀ।
ਅਜੀ ਲੈ ਵੀ ਤਾਂ ਆਈ ਹੋਈ ਸਾਡੀ ਵੀਡੀਓ ਨਹੀਂ ਪਈ ਰਾਤ,
ਰਾਤ ਵੀਡੀਓ ਨਹੀਂ ਪਈ ਬਾਈ,
ਲੇਟ ਹੋ ਗਿਆ ਕੰਮ ਸਾਡਾ।
ਰਾਤ ਅਸੀਂ ਲੇਟ ਹੋ ਗਏ ਰਾਤ ਬਾਈ।
ਬਸ ਕਹਾਣੀ ਹੋਈ ਜੀ ਉਲਝੀ ਵੀ ਸੀ।
ਚੱਕ ਫਿਰ ਕਿਆ ਹੋਇਆ ਕਿਸੇ ਦਿਨ ਜੀ।
ਤੇ ਸਾਨੂੰ ਮਹਿਮਾਨ ਜ਼ਰੂਰੀ ਹੁੰਦਾ, ਸਾਨੂੰ ਵੀਡੀਓ ਜ਼ਰੂਰੀ ਨਹੀਂ ਹੈ ਕਿ ਨਹੀਂ?
ਹਾਂ ਬੰਦਾ ਹੈ ਤਾਂ ਬਾਈ।
ਬੰਦਾ ਆਇਆ ਤਾਂ ਮਿਲੇ ਸਾਨੂੰ, ਤੇ ਸਾਨੂੰ ਮਹਿਮਾਨ ਜ਼ਰੂਰੀ ਹੋ ਜਾਂਦਾ।
ਹਾਂ
ਵੀਡੀਓ ਸਾਡੀ ਅੱਜ ਪੈ ਜੂ, ਚਾਰ ਘੰਟੇ ਲੇਟ ਪੈ ਜੂਗੀ।
ਨਾ ਬੰਦਾ ਤਾਂ ਸ਼ਾਮ ਨੂੰ ਮਿਲਣ ਆਇਆ ਤਾਂ ਸਵੇਰ ਦੇ ਨੇ ਬਣਾਈ ਉਹ ਨਹੀਂ ਹੈਗੀ,
ਨਹੀਂ, ਉਹ ਸ਼ਾਮ ਨੂੰ ਮੇਰੀ ਗੱਲ ਸੁਣੋ, ਜਾਂ ਸ਼ਾਮ ਨੂੰ ਹੁਣ ਸ਼ਾਮੇ ਆ, ਹੁਣ ਐ ਟਾਈਮ ਹੀ ਬਣਦੀ ਰੋਜ਼।
ਨਿਕਲਦੀ ਇਹੀ ਟਾਈਮ ਤੇ ਇੱਕ ਭੌਆਂ ਚੋਂ।
ਫੇਰ ਨਿਕਲਦੀ ਐ ਟਾਈਮ, ਕਿਹੜਾ ਨਿਕਲਦਾ ਘਰ ਤੇ? ਤੈਨੂੰ ਸਵੇਰ ਦੇ ਸੱਤ ਫੋਨ ਕਰ ਲੈ ਇਹਨੂੰ, ਇਹਨੇ ਫੋਨ ਨਹੀਂ ਚੱਕਿਆ। ਦੱਸ ਅੱਜ ਦੇਖ ਦੇਖ ਆ ਸਪੀਡ ਦੇ ਆਏ ਦੋ ਆਏ ਆ।
ਕਿਹਨੇ ਕਰੇ ਸੱਤ? ਆ ਲੈ ਲੈ ਫੜ, ਇੱਕ ਆਇਆ, ਇੱਕ ਆਇਆ,
ਹਾਂ
ਤੇ ਸੱਤ ਤਾਂ ਨਹੀਂ ਆਏ,
ਆ ਲੈ ਇੱਕ ਆਇਆ ਬਾਈ,
ਤੇ ਮੈਂ ਕਰਿਆ
ਸੱਤ ਭਰਾ, ਸੱਤ
ਤੈਂ ਨਹੀਂ ਕਰਿਆ,
ਕਰਿਆ
ਭਰਾ,
ਲੈ ਫੜ, ਲੱਗ ਅੱਗੇ ਦੇਖ ਲੈ ਯਾਰ,
ਦੇਖਾ ਦੇਖ
ਸੱਤ ਭਰਾ ਆਪੇ ਕਹਿੰਦਾ ਦੋ ਵਾਰ ਮੈਂ।
ਲੈ ਤੇਰਾ ਆਇਆ ਵੀ ਨਹੀਂ ਬਾਈ,
ਤੇ ਤੇਰੇ ਮੇਰਾ ਫੋਨ ਕਿਹਨੂੰ ਜਾਈ ਗਿਆ?
ਪਤਾ ਹੀ ਨਹੀਂ।
ਕਰਿਆ ਮੈਂ ਦੇਖ।
ਇਹ ਤਾਂ ਵੀ ਕਹਿੰਦੇ ਵੀ ਨਿਆਣਾ ਹੀ ਕੋਈ ਵੀ ਫੋਨ ਕੱਟ ਦਿੰਦਾ। ਸਤਿ ਸ੍ਰੀ ਅਕਾਲ malkeet bhai.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਰਣਵਿੰਦਰ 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 ਹਰਸਿਮਰਨ ਸਿੰਘ ਗਾ ਗਾਮਾ ਸਿੱਧੂ ਵਧਾਈਆਂ ਬਾਈ, ਗਾਮਾ ਸਿੱਧੂ ਵਧਾਈਆਂ।
ਲੈ, ਦੇਖ ਲੈ ਇਹਨੇ ਅੱਜ ਅੱਜ ਦੀ ਡੇਟ 'ਚ ਮੈਨੂੰ ਫੋਨ ਹੀ ਨਹੀਂ ਮਿਲਾਇਆ ਵਾ।
ਚਲੋ ਜੀ
ਕਿਤੇ ਰਾਤ ਵਾਲੀ ਦਿਨ ਯਾਦ ਰਾਤ ਦੱਲੀ ਨੂੰ ਧੱਕ ਕਰਕੇ ਰੱਖਦੇ।
ਪਾਕਿਸਤਾਨ ਤੋਂ ਬਾਈ ਮੋਟਰ
ਅੱਜ ਸਵੇਰ ਤੇ ਦੋ ਤਿੰਨ ਨੂੰ ਬੂਰ ਵਾਲੇ ਦੱਲੀ ਦੇ
ਲੈ ਅੱਜ ਸਵੇਰ ਦੇ ਨੇ ਤਾਂ ਜੈਲੇ ਨੂੰ, ਬਿੰਦਰ ਨੂੰ, ਸਾਹਿਬਜੋਤ ਨੂੰ, ਘਰਾਂ ਦੱਲੀ ਦੇ ਆਏ ਵੀ ਆ, ਹਰਸ਼
ਮੋਟਰ ਕੱਢਣ ਲੱਗੇ, ਖਰਾਬੀ ਹੋ ਗਈ।
ਦੱਲੀ ਦੇ
ਦੇ ਆ, ਗੱਗਾ ਏ, ਮੈਨੂੰ ਤਾਂ ਆਏ ਨੀ।
ਗੱਗੇ ਨੇ ਕਿਹੜਾ ਚੱਕਿਆ?
ਮੈਂ ਵੀ ਕਹਾ ਵੀ ਤੇਰਾ ਫੋਨ ਚੱਕੂਗਾ ਕਾਹਤੇ ਨਹੀਂ ਯਾਰ।
ਗੱਗੇ ਨੇ ਵੀ ਚੱਕਿਆ ਹੈਗਾ,
ਤੈਂ ਮੈਨੂੰ ਕਦ ਕਰਿਆ?
ਹਰਸ਼ ਵੀ ਤਾਂ ਮੈਂ ਚੱਕਿਆ ਤਾਂ
ਤੈਂ ਕਦ
ਤੈਨੂੰ ਵੀ ਕਰਿਆ ਹਸਵੀਰ ਨੇ ਸਵੇਰੇ ਹੀ,
ਕਦ ਕਰਿਆ ਤੈਂ? ਸਵੇਰੇ ਹੁਣ ਚੱਕ ਦਿੰਦਾ ਫੋਨ।
ਸਵੇਰੇ ਨਹੀਂ ਚੱਕਦੇ
ਸਵੇਰੇ ਕੀ ਕਰਨਾ ਤਾ?
ਮੈਂ ਉਹਨੂੰ ਮਿਲ ਗਿਆ ਉੱਥੇ ਜਾਂਦਾ ਹੋਇਆ,
ਸਵੇਰੇ। ਉਹੀ ਮੈਂ ਉਹ ਕਹਿੰਦਾ ਜਿਹੜੀ ਵੀਡੀਓ ਰਹਿੰਦੀ ਬਣਾ ਲੈਂਦੇ ਭਾਈ।
ਮੈਨੂੰ ਮਿਲ ਗਿਆ ਤਾਂ ਉਹ ਸਵੇਰੇ ਇੱਥੇ ਨਿਕਲਦਾ ਜਾਂ ਟਰੈਕਟਰ ਲੈ ਕੇ ਗਿਆ, ਮੈਂ ਗਿਆ ਤਾਂ ਭਾਣਜੇ ਗੱਲ ਉਹਦੇ ਘਰ ਸਾਨੂੰ ਉੱਥੇ ਮੋਟਰਸਾਈਕਲ।
ਹਾਂ ਅੱਛਾ,
ਨੌ ਤਾਂ ਜ਼ਿਆਦਾ ਯਾਰ ਮੈਂ ਤੁਹਾਡਾ ਫੋਨ ਆਇਆ ਸੱਤ ਪੰਤਾਲੀ ਫੋਨ ਆਇਆ ਇਹਦਾ।
ਉਹ ਇੰਨੀ ਸੱਜੀ ਉਹਨੂੰ ਤੂੰ ਫੋਨ ਕਿੱਥੇ ਕਰਿਆ?
ਨਹਾਉਂਦਾ ਤਾਂ ਮੈਂ, ਉਹ ਨਹਾਉਂਦਾ ਤਾਂ ਮੈਂ ਫੋਨ ਮੇਰੇ ਫੋਨ ਕਮਰੇ 'ਚ ਪਿਆ ਤਾ।
ਸਾਜਰਾ ਤਾਂ ਮੈਂ ਕੱਖ ਵੱਢ ਕੇ ਮਸ਼ੀਨ ਮੁੜ ਸਿੱਟਦਾ ਮੈਂ ਮੈਂ ਲਵਾਤੀਆਂ ਹੈ, ਗੋਹਾ ਮੈਂ ਚੱਕਤਾ ਜਾਂ ਸਾਜਰਾ ਤਾਂ
ਨਹਾ ਨੂੰ ਕੇ ਮੈਂ ਮੈਂ ਦੇਖ ਲਿਆ, ਮੈਂ ਕਹਿੰਦਾ ਵੀਡੀਓ ਨੂੰ ਕਹਿਣਾ ਹੁਣ।
ਉਹਦੇ ਵਾਸਤੇ ਸਾਜਰਾ,
ਮੈਂ ਤਾਂ ਮੈਂ ਤਾਂ ਫਿਰ ਉਹ ਉਹ ਮੈਂ ਤਾਂ ਰੋ- ਮੈਂ ਤਾਂ ਰੋਪਣ ਲੰਘ ਗਿਆ ਬਾਈ, ਮੈਂ ਤਾਂ ਰੋਪਣ ਜਾਣਾ ਤਾ ਫਿਰ।
ਸਾਜਰਾ ਸਾਜਰੇ ਬੰਦਾ ਉੱਠੋ, ਸਾਜਰੇ ਘੁੰਮੋ ਫਿਰੋ ਬਾਹਰ ਹੋ ਤਾਂ ਗੱਲ ਬਣਦੀ ਆ। ਹੂੰ
ਉਹਦੇ ਵਾਸਤੇ ਸਾਜਰਾ ਹੈ ਨਾ। ਉਹਦਾ ਜਿੰਮ ਦਾ ਟਾਈਮ ਤਾਂ ਨੌ ਵਜੇ, ਫਿਰ
ਹੂੰ
ਜਿੰਮ ਜਾਣਾ।
ਪੰਮੇ ਬਾਈ ਗੰਨੇ ਵਿੱਚ ਕੇਤਨਾ ਰੇਹ ਪਾਉਂਦਾ।
ਰੇਹ ਨਾ ਪੁੱਛ ਬਾਈ ਤੂੰ,
ਮੇਰਾ ਗੰਨੇ ਬਾਰੇ ਐ ਹਿਸਾਬ ਲਾ ਲਓ ਵੀ ਤੁਸੀਂ ਬੰਨਣ ਵਾਲਾ ਹੈ, ਕੱਲ ਨੂੰ ਬੰਨਣਾ ਪਈ ਜਾਂਦਾ।
ਰੇਹ ਤਾਂ ਜੰਨਾ ਲੋਟ ਲੱਗਿਆ,
ਉਹ ਬੱਚ- ਮੈਂ ਅਠਾਰਾਂ ਸਾਨੂੰ ਵੀ ਬਣਾਉਣਾ ਪੈਣਾ ਗੰਨਾ ਯਾਰ,
ਗੰਨੇ ਸਾਰੀ ਬੰਨਣ ਵਾਲੇ ਹੋ ਗਏ।
ਬੰਨਣੇ ਵਾਲਾ ਹੋਇਆ ਅਠਾਰਾਂ ਤਾਂ। ਮੈਂ ਕੱਲ ਉਰਲੇ ਪਾਸੇ ਕੱਲ ਗਏ ਆ, ਗੰਨਾ ਬੰਨਣੇ ਵਾਲਾ ਹੋ ਗਿਆ ਉਹ ਵੀ।
ਅਠਾਰਾਂ ਹਜੇ ਜਿਹੜਾ ਬੀਜੜ ਆ ਉਹ ਥੋੜਾ ਜਿਹਾ ਲੇਟ ਬੰਨ ਹੋਣਾ, ਮੋਢਾ ਪਹਿਲਾਂ ਬੰਨ ਹੋਣਾ। ਬੀਜਾ ਪਤਾ ਕੀ ਗੱਲ ਹੁੰਦੀ, ਛੋਟਾ ਗੰਨਾ ਜਿਹੜਾ ਬਾਅਦ ਚ ਨਿਕਲਿਆ ਪਿਆ, ਮੋਢਾ ਤਾਂ ਹੁੰਦਾ ਇੱਕੋ ਲੱਤ ਤੁਰ ਪੈਂਦਾ ਸਾਰਾ ਹੀ, ਬੀਜੜ ਨੇ ਹੌਲੀ ਹੌਲੀ ਤੁਰਨਾ ਹੁੰਦਾ।
ਹਾਂ ਹਾਂ ਲਬ ਕੱਦ ਬਹੁਤ ਕਰ ਗਿਆ ਉਹ ਕੱਲ ਹਵਾ ਹਵਾਈ ਨਾ ਜਿਹੜੀ ਜ਼ਿਆਦਾ, ਨਾਲੇ ਪਾਣੀ ਤਾਂ ਲੱਗਿਆ ਪਰ ਫਿਰ ਵੀ ਟੇਢੇ ਕਰਤਾ ਗੰਨਾ ਜਿਹਦੇ ਹਵਾ ਵੱਜੀ ਹੈ।
ਸਾ- ਪਾਣੀ ਲੈ ਸਾਰੇ ਗੰਨੇ ਇਕੱਠੇ ਨਹੀਂ ਤੁਰਦੇ ਹੁੰਦੇ ਬੀਜੜ ਦੇ, ਬੀਜੜ ਦੇ ਸਾਰੇ ਗੰਨੇ ਇਕੱਠੇ ਨਹੀਂ ਤੁਰਦੇ, ਬੀਜੜ ਵਾਲੇ ਠਹਿਰ ਕੇ ਬਣਾਵਾਂਗੇ।
ਹਾਂ
ਬੀਜੜ ਤਾਂ ਮੇਰੇ ਵਾਲਾ ਵੀ, ਮੈਂ ਵੀ ਅੱਜ ਪਾਣੀ ਲਾਇਆ ਐ ਤਾਂ ਹੁਣ ਦੇਖੀ ਜਾਊ ਜੇ ਹਵਾ ਹੁਵਾ ਆ ਗਈ।
ਹੋਰ ਕੱਢ ਦੇ ਦੱਸ ਦੇਣਾ। ਪਾਣੀ ਤਾਂ ਹੁਣ ਬਾਈ ਛੱਡਿਆ ਵੀ ਮੇਰੇ ਵੀ ਗੰਨੇ ਨੂੰ ਚੱਲਦੀ ਹੈ।
ਕੱਲ ਮੇਰੇ ਵੀ ਟੇਢਾ ਹੋਇਆ ਜਾਂਦਾ, ਪਚਾਸੀ ਟੇਢਾ ਹੋਇਆ ਥੋੜਾ ਜਿਹਾ।
ਸਭ ਰਾਜੀ ਖੁਸ਼ੀ,
ਐਨ ਵਧੀਆ ਜੀ,
ਸਭ ਰਾਜੀ ਖੁਸ਼।
ਸਭ ਰਾਜੀ ਖੁਸ਼ੀ।
ਐਨ ਵਧੀਆ ਜੀ, ਵਧੀਆ ਐਨ।
ਤੁਹਾਡੀ ਵੀਡੀਓ ਤਿੰਨ ਸਾਲ ਤੋਂ ਡੇਲੀ ਦੇਖਣੇ ਨਾਲ ਜੀ ਲੱਗਦਾ ਨਹੀਂ ਬਾਈ।
ਦੇਖ ਲੈ,
ਤਿੰਦਾ ਰੌਣਕ ਲਾਉਂਦਾ ਸੀ ਲੈਬ 'ਚ।
ਤਿੰਦਾ ਦਾ ਤਿੰਦਾ ਹੀ ਤਾਂ ਬਾਈ।
ਤਿੰਦਾ ਹੁਣ ਬਾਈ ਗਿਆ ਕਿੱਥੇ ਲਈਏ।
ਵਾਹ,
ਇੰਦਰ ਦਾ ਫੋਨ ਜ਼ਿਆਦਾ ਰੌਣਕ ਲਾਉਂਦਾ।
ਪਾਈਪ ਲਾਈਨ ਦਾ ਕੀ ਬਣਿਆ, ਹੋਊਗੀ ਠੀਕ?
ਪਹਿਲਾਂ ਠੀਕ ਆ ਜੀ ਹੁਣ ਐਨ ਵਧੀਆ ਬੋਲ ਆਤੇ ਹਵਾਲੇ ਹੁਣ ਹੁਣ ਚੱਲੂਗੀ, ਹੁਣ ਵੀ ਦਿੱਲੀ ਵਾਲੀ ਚੱਲ ਪਈ ਐਨ। ਫਰਾਟੇ ਮਾਰਦੀ ਆ ਹਵਾ, ਹਵਾ ਹੀ ਭਾਂਦੀ ਪਾਈਪ ਨੂੰ ਜੇ ਭਾਂਦੀ ਆ, ਹਵਾ ਜ਼ਰੂਰੀ ਹੈ।
ਹੂੰ ਹਾਂ
ਹਵਾ ਤਾਂ ਜ਼ਰੂਰੀ ਆ। ਹਾਂ,
ਹਾਂ
रूह खुश हो जाती है भाई आपको देखकर।
ਜੇ ਹਵਾ ਨਹੀਂ ਵੀ ਲਾਉਣੇ ਹਵਾ ਵਾਲੇ, ਜੇ ਤੁਸੀਂ ਪਾਈਪਲਾਈਨ ਦੱਬਣੀ ਫਿਰ ਜਾਂ ਪੂਰੀ ਉਹ ਦੱਬੋ, ਚਾਰ ਇੰਚੀ ਲਾਈਨ ਹੈ ਨਾ ਤੇਰੀ,
ਹਰਦੀਪ ਕੁੰਨਸ,
ਹਾਂ, ਉਸ ਹਵਾ ਨਾ ਬਣੇ ਉਹਦੇ ਚ, ਮੈਂ ਡਾਇਰੈਕਟ ਜਾਵੇ ਸਿੱਧਾ ਹੀ ਧਰਤੀ।
ਉਹ 'ਚ ਹਵਾ ਨਾ ਬਣੇ।
ਹਰਦੀਪ ਬਾਈ, ਹਰਦੀਪ ਕੁੰਨਸ, ਵਧਾਈਆਂ ਦਿੰਦਾ ਤੁਹਾਨੂੰ।
ਵਧਾਈਆਂ ਬਾਈ, ਵਧਾਈਆਂ ਨੇ।
ਆਵਾਜ਼ ਬਾਈ, ਆਵਾਜ਼ ਦੱਸੋ ਕਿਹਨੂੰ ਨਹੀਂ ਆਉਂਦੀ ਕਲੀਅਰ?
ਨੇੜੇ ਹੋ ਜਾਂਦੇ ਆ ਭਾਈ ਹੋਰ।
ਨੇੜੇ ਹੋ ਜਾਓ ਭਾਈ ਮਾੜਾ ਜਿਹਾ, ਮੈਨੂੰ ਲੱਗਦਾ ਹੋ ਜਾਓ ਨੇੜੇ।
ਆਉਂਦੀ ਹੋਣੀ ਆਵਾਜ਼।
ਆਵਾਜ਼ ਤਾਂ ਆਉਂਦੀ ਆ।
ਗੱਗੇ ਨੇ ਤਾਂ ਗੱਗੇ ਨੇ ਤਾਂ ਨੇੜੇ ਹੋਣਾ ਨਹੀਂ, ਅਸੀਂ ਹੋ ਜਾਂਦੇ ਆ।
ਹਾਂ, ਉਹਦੇ ਫੋਨ ਫਰਕ ਹੁੰਦਾ ਹੈਗਾ ਕਿਤੇ ਦਿੱਲੀ ਵਾਲਾ ਫੋਨ ਨੂੰ ਕੰਮ ਨਾ ਹੋਇਆ, ਦਿੱਲੀ ਵਾਲੇ ਫੋਨ ਨੂੰ
ਮੈਂ ਹੁਣ ਮੰਜੇ ਤੇ ਮੰਜਾ ਕੰਮ ਕਹਾਂ ਨੂੰ
ਦਿੱਲੀ ਦਾ ਫੋਨ ਆ ਬਾਈ, ਆਵਾਜ਼ ਹੀ ਨਹੀਂ ਆਉਣੀ ਹੈਗੀ।
ਦੇ ਫੋਨ ਦੀ ਮੈਂ ਦੇਖਾਂ ਆਵਾਜ਼ ਆਉਂਦੀ ਕਿ ਨਹੀਂ।
ਲੈ
ਆਵਾਜ਼ ਤਾਂ ਵਾਧੂ ਆਉਂਦੀ ਮੇਰੇ ਹਿਸਾਬ ਨਾਲ। ਨਹੀਂ ਹੁਣ ਤਾਂ ਲੋਕਾਂ ਨੇ
ਇਹ ਆਵਾਜ਼ ਤਾਂ ਆਉਂਦੀ ਆ।
ਫੋਨ 'ਚ ਫਰਕ ਹੋਊਗਾ। ਹੁਣ ਦਿੱਲੀ ਦਾ ਫੋਨ ਆਵਾਜ਼ ਨਹੀਂ ਆਉਂਦੀ ਆਪਾਂ ਨੂੰ।
ਹੂੰ ਦਿੱਲੀ ਸਾਡਾ ਲਹੂ ਪੀ ਲੈਂਦਾ, ਸੁਣਦਾ ਹੈ ਨਹੀਂ, ਬੋਲੀ ਜਾਂਦਾ ਉਧਰ ਤੇ
ਹਾਂ, ਇਹਦਾ ਬੋਲੀ ਜਾਂਦਾ, ਇੱਧਰ ਕੁਝ ਨਹੀਂ ਸੁਣਦਾ।
ਜੈਸ ਨੋ ਕਹੀ ਜਾਈਦੀ ਆ, ਹਾਂ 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 ਬਸ।
ਦੇਖ ਆਵਾਜ਼ ਆਉਂਦੀ, ਪੂਰੀ ਆਵਾਜ਼ ਆਏ, ਦੇਖ ਆਵਾਜ਼ ਆਉਂਦੀ,
ਪੂਰੀ ਆਵਾਜ਼
ਆਵਾਜ਼ ਤਾਂ ਸਹੀ ਆ।
ਸਹੀ ਆਵਾਜ਼ ਹੈ ਨਾ।
ਕਈ ਵਾਰੀ ਆਪਣੇ ਕੋਲ ਪ੍ਰੋਬਲਮ ਹੁੰਦੀ ਕਿਸੇ ਕੋਲ।
ਫੋਨ 'ਚ ਹੋ ਜਾਂਦੀ ਹੈ, ਰੇਂਜ ਦਾ ਫਰਕ ਪੈ ਜਾਂਦਾ ਕਿਤੇ ਕਿਤੇ, ਹੈ ਕਿ ਨਹੀਂ?
ਹੂੰ ਹੂੰ
ਆਵਾਜ਼ ਕਹਿੰਦਾ ਓਕੇ ਵਿੱਚ ਕਮੈਂਟ ਆਉਣ ਲੱਗ ਗਿਆ। ਉਹ ਵੀਰ ਮੇਰੀ ਵੀ ਵਧਾਈਆਂ ਕਬੂਲ ਕਰਿਓ।
ਵਧਾਈਆਂ ਜੀ ਵਧਾਈਆਂ।
ਵਧਾਈਆਂ ਵੀਰੇ।
ਮਲਕੀਤ ਗੁੱਜਰ, ਮਲਕੀਤ ਬਾਈ ਤੁਸੀਂ ਬਤਾ ਦਿਓ ਕਿ ਕਿਤਨਾ ਰੇ ਪਾਤੇ ਹੋ ਗੰਨੇ ਮੇਂ?
ਗੰਨੇ 'ਚ ਪਾ ਦਿੰਦੇ ਯਾਰ ਤਿੰਨ ਚਾਰ ਥੈਲੇ ਡਾਏ ਤੇ ਯੂਰੀਆ ਹਲੇ ਤੱਕ ਪਾਇਆ ਨਹੀਂ, ਇੱਕ ਅੱਧਾ ਕੁ ਥੈਲਾ ਪਾਇਆ ਹੋਣਾ ਯੂਰੀਆ ਦਾ ਹੁਣ ਤੱਕ ਡਾਇਆ।
ਡਾਇਆ ਵੱਧ ਰੱਖਦੇ ਸੀ ਗੰਨੇ 'ਚ, ਡਾਇਆ ਵੱਧ ਰੱਖਦੇ, ਯੂਰੀਆ ਥੋੜ੍ਹਾ ਜਿਹਾ ਘੱਟ ਰੱਖਦੇ ਆ।
ਹੁਣ ਤੇ ਹੁਣ ਤੇ ਬਾਅਦ ਯੂਰੀਏ ਦੀ ਦੱਬ ਬਸ।
ਉਨੱਤੀ ਜੂਨ ਨੂੰ ਤੁਸੀਂ ਨਵਾਂ ਸ਼ਹਿਰ ਆਏ ਤੇ ਆਏ ਹੋਣੇ ਵੀਰੇ? ਉਨੱਤੀ ਨੂੰ ਗਏ ਤੇ ਆਪਾਂ
ਮੈਂ ਤਾਂ ਨਹੀਂ ਗਿਆ, ਆਪਾਂ ਨਹੀਂ
ਪਰ ਉਹ ਟਰੇਲਾ ਲੈਣ ਗਈ ਤੇ ਗੱਗਾ
ਆਪਾਂ ਗਏ ਤੇ ਨਵਾਂ ਸ਼ਹਿਰ
ਨਵਾਂ ਸ਼ਹਿਰ ਥੋੜ੍ਹਾ ਗਏ ਤੇ ਉਹ ਤਾਂ ਇੱਧਰ
ਚੱਲਾ। ਉਨੱਤੀ ਜੂਨ ਨੂੰ ਭਾਈ ਗਏ ਹੋਣੇ, ਉਹ ਯਾਦ ਨਹੀਂ ਸਾਡੇ।
ਉਨੱਤੀ ਜੂਨ।
ਆਪਣੇ ਚਾਂਸ ਤਾਂ ਗਏ ਨਹੀਂ, ਆਪਾਂ ਨਵਾਂ ਸ਼ਹਿਰ ਤਾਂ ਗਏ ਇੱਧਰ ਏਰੀਏ 'ਚ ਗਏ ਆਪਾਂ ਦੋ ਤਿੰਨ ਵਾਰੀ, ਸਿੱਧਾ ਹੁਸ਼ਿਆਰਪੁਰ ਨੂੰ।
ਨਹੀਂ, ਅਸੀਂ ਨਹੀਂ ਗਏ। ਕੱਟਦੀ ਆ ਬਾਈ, ਕਿਆ ਕੱਟਦੀ ਆ ਬਾਈ। ਮੀਂਹ ਦਾ ਹਾਲ ਬਾਈ, ਮੀਂਹ ਹੈ ਉਹ ਨਹੀਂ ਹਾਲ ਕਿਆ ਦੱਸੀਏ, ਮੀਂਹ ਹੋਊਗਾ।
ਮੀਂਹ ਦਾ ਤਾਂ ਬੁਰਾ ਬੁਰਾ ਹਾਲ ਹੈ ਸਾਡੇ ਦਾ, ਇਹ ਨਹੀਂ ਪੈਂਦਾ। ਹੁਣ ਸਾਨੂੰ ਚੌਲ ਧਰਨੇ ਪੈਣੇ ਆ।
ਸਲਾਮ ਅਲੈਕੁਮ ਪਾਕਿਸਤਾਨ ਫੈਸਲਾਬਾਦ ਤੋਂ। ਮਲਕੀਤ ਬਾਈ ਦਾ ਕਿਆ ਹਾਲ ਆ?
ਵਧੀਆ ਜੀ ਵਧੀਆ, ਕਾਇਮ ਹੈ।
ਇਹ ਕਾਇਮ ਬੈਠਾ।
ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਵਿੰਦਰ ਸਿੰਘ ਜੀ। ਗੱਗੇ ਤੈਨੂੰ ਟ੍ਰੇਲਰ ਕਹਤਾ।
ਅੱਗੇ ਤੈਨੂੰ ਟ੍ਰੇਲਰ ਮਿਲ ਗਿਆ? ਟ੍ਰੇਲਰ
ਟਰੇਲਾ
ਟਰਾਲਾ।
ਟ੍ਰੇਲਰ ਕਿਹਾ ਬਾਈ ਨੇ।
ਚਲੋ ਗਲਤ ਲਿਖ ਹੋ ਜਾਂਦੇ ਕਈ ਵਾਰੀ ਸਪੈਲਿੰਗ,
ਹਾਂ,
ਜੇ ਬਾਈ ਟਰਾਲਾ ਕਿਹਾ ਤਾਂ ਬਾਈ ਟਰਾਲਾ ਨਹੀਂ ਮਿਲਿਆ।
ਆਪੇ ਸਿੱਧੇ ਕਰ ਲਈਦੇ ਆ। ਹਾਂ, ਤੂੰ ਗਿਆ ਤਾਂ ਹੈ ਨਹੀਂ, ਤੈਨੂੰ ਉਦਣਾ ਤਾਂ ਮੈਂ ਕਹੀ ਜਾਂਦਾ।
ਟਰਾਲਾ ਜਾਣਾ ਦੇਖਣਾ ਮੈਂ ਆਪਾਂ ਹੂੰ
ਕਿਹੜਾ ਟਰੇਲਾ ਦੇਖਣਾ ਤੁਸੀਂ? ਜਿਹੜਾ ਉਹੀ ਦਿਖਾਇਆ ਤਾਂ
ਹਾਂ,
ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਕਿਆ ਕੱਲ੍ਹ ਚੱਲਦੇ ਫਿਰ। ਚੱਲ ਕੱਲ੍ਹ ਨੂੰ ਮੈਨੂੰ ਛੁੱਟੀ ਹੋਇਆ ਮਤੇ।
ਚੱਲ ਚੱਲ,
ਦੇਖ ਲਓ ਜੀ, ਰੇਟ 'ਚ ਬਣਦਾ ਉਹ ਜਿਹੜਾ ਸਿੱਧੀ ਹੁੱਕ ਵਾਲਾ
ਸਿੱਧੀ ਵਾਲਾ ਵੀ ਬਲਗਾ ਵੀ ਆ।
ਦੋ ਹੈ, ਦੇਖਿਆ ਜਿਹੜਾ ਲੋਟ ਆ ਗਿਆ ਅੱਗੇ।
ਹੂੰ,
ਬਿਲਗਾ ਬਿਲਗਾ ਜਾਣਾ ਬਿਲਗਾ।
ਨਾਲੇ ਹੈ ਵੀ ਨੇੜੇ ਹੀ, ਆਪਾਂ ਕਿਹੜੇ ਦੂਰ ਜਾਣਾ।
ਨਹੀਂ ਬਲਗਾ ਲੱਗ ਜੂਗਾ ਉਹਨੂੰ ਜੇ ਰੇਟ 'ਚ ਬਣਦਾ ਹੋਇਆ।
ਚੱਲ ਚੱਲ ਚੱਲਦੇ ਹਾਂ ਹੁਣੇ ਚੱਲੀਏ। ਨਹੀਂ ਕਿਉਂ ਕੰਮ
ਹੁਣ ਤਾਂ ਟਾਈਮ ਨਹੀਂ ਯਾਰ, ਹੁਣ ਇਹ
ਭੋਲੂ ਦੇਖਣਾ ਪੈਣਾ, ਭੋਲੂ ਦੇ ਡੰਗਰਾਂ ਦਾ ਟਾਈਮ ਹੋਣਾ।
ਕੱਲ੍ਹ ਨੂੰ ਦਿਨ ਮੈਂ ਚੱਲਦਾ ਦਸ ਗਿਆਰਾਂ ਵਜੇ
ਟਾਈਮ ਦੁਪਹਿਰੇ ਦਾ ਨਾ ਤਾਂ ਅਗਲੇ ਦਾ ਦਸ ਗਿਆਰਾਂ ਵਜੇ ਵਿਹਲੇ ਹੁੰਦਾ ਅਗਲਾ, ਹੈ ਕਿ ਨਹੀਂ?
ਧੁੱਪਾਂ ਚੁਰ ਕੇ।
ਯਾਰ ਨੌ ਸਾਢੇ ਨੌ ਵਜੇ ਤੁਰ ਪਾ,
ਹੁਣ ਤੇ ਦੇਖ, ਹੁਣ ਕਿਸੇ ਟਾਈਮ ਨਹੀਂ ਨਾ ਭੋਲੂ ਦਾ, ਇਹਦਾ ਵੀ ਨਹੀਂ ਹੋਣਾ।
ਸਾਢੇ ਨੌ ਵਜੇ ਤੁਰ ਪਾ ਨਾ, ਆਪਾਂ ਤਾਂ ਵਿਹਲੇ ਕਾਕੰਡਾ ਸਵੇਰੇ ਵੱਢੀ ਦਾ।
ਬਲਕ
ਵੱਡੇ ਪਤਾ ਸੀ ਸਵੇਰੇ ਹੈ।
Malkeet Bhai ਮੁਬਾਰਕਾਂ ਭਾਈ, ਮੁਬਾਰਕਾਂ ਮੁਬਾਰਕਾਂ ਮੁਬਾਰਕਾਂ।
ਮੁਬਾਰਕਾਂ ਜੀ ਮੁਬਾਰਕਾਂ।
ਧੰਨਵਾਦ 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 ਧੰਨਵਾਦ।
ਸਭ ਤੋਂ ਪਹਿਲਾਂ ਕੱਖ ਸਵੇਰੇ ਉੱਠਦੀ ਸਾਰ,
ਸੋਨੂ ਧਾਲੀਵਾਲ, ਸੋਨੂ ਹੈ ਇਹ, ਸੋਨੂ ਸੋਨੂ ਇਹ ਬਾਈ ਸੋਨੂ ਸੀਤੋ ਵਾਲਾ ਇਹ।
ਸਮਝੋ ਗਰਮੀ ਨਹੀਂ ਆਉਂਦੀ ਬਾਈ।
ਪਹਿਲਾਂ ਸਭ ਤੋਂ ਪਹਿਲਾਂ ਸਵੇਰੇ ਉੱਠਦੀ ਸਾਰ ਗੋਹਾ ਚੱਕਣਾ, ਉਸ ਤੋਂ ਬਾਅਦ ਆਪਣਾ ਕੱਖ ਵੱਢੋ,
ਆਪਣੇ ਵਰਗੇ ਗਏ ਜੀ, ਆਪਣੇ ਵਰਗੇ ਆਪਣੇ ਵਰਗੇ ਬਾਈ ਜੀ।
ਫਿਰ ਵਿਹਲੇ।
ਬਲੌਗ ਨਹੀਂ ਅੱਜ ਬਾਰ ਬਾਰ ਰਿਫਰੈਸ਼ ਕਰਦੇ ਆ YouTube ਪਰ।
ਬਲੌਗ ਅੱਜ ਰੈਸਟ ਲੱਤੀ ਵੀ ਬਲੌਗ ਦੀ ਇੱਕ ਦਿਨ ਦੀ, ਅੱਜ ਰੈਸਟ ਡੇ ਆ।
ਅੱਜ ਬਾਈ ਪਾਇਆ ਨਹੀਂ ਬਲੌਗ, ਰੈਸਟ ਅੱਜ। ਬਾਈ ਦਲਵੀਰ ਕਿੱਥੇ ਰਹਿੰਦਾ ਅੱਜ ਕੱਲ੍ਹ? ਦਲਵੀਰ ਬਾਈ ਉਰੇ ਰਹਿੰਦਾ ਪਿੰਡ।
ਦਲਵੀਰ ਹੁਣ ਲੱਗਾ ਮੇਰੇ ਨਾਲ ਇੱਥੇ ਤੋਂ ਉਤਰ ਕੇ ਇੱਧਰ ਨੂੰ ਖੇਤਾਂ ਨੂੰ ਗਿਆ ਹੁਣ।
ਪੜ ਪੜ ਜੀ ਹੋਈ ਜਾਂਦੀ, ਪਾਪੜ ਜੀ ਹੁਣ ਕਾਹਤੇ ਹੁੰਦੀ ਨਹੀਂ ਪਤਾ ਬਾਈ ਮੈਨੂੰ।
ਹਵਾ ਵੱਜਦੀ ਹੋਣੀ ਇੱਧਰ ਤੇ
ਹਵਾ ਤਾਂ ਚੱਲਦੀ ਨਹੀਂ, ਹਵਾ ਕਿੱਥੇ ਵੱਜੂਗੀ?
ਹਵਾ ਕਿੱਥੇ ਆ
ਥੋੜੀ ਉਹ ਹਵਾ ਤਾਂ
ਹਵਾ ਤਾਂ ਅਸੀਂ ਭਾਲਦੇ ਵੀ ਸਾਨੂੰ ਨਹੀਂ ਲੱਗੇ, ਹਵਾ ਤਾਂ ਸਾਨੂੰ ਨਹੀਂ ਲੱਗਦੀ।
ਹੈਗੀ ਤਾਂ ਥੋੜੀ ਆਉ।
ਪੜ ਪੜ ਆਵਾਜ਼ ਉਹਦਾ ਫਰਕ ਹੋਊਗਾ।
ਪਤਾ ਨਹੀਂ ਕਿਆ ਗੱਲ ਆ।
ਗਰਮੀ ਤਾਂ ਨਹੀਂ ਪੈ ਗਈ ਥਲੇ ਸਪੀਕਰ ਜਿਹਦੇ ਚ ਹੈ?
ਗਰਮੀ ਪੈ ਗਈ ਭਾਈ, ਗਰਮੀ ਪੈ ਗਈ।
ਗਰਮੀ ਪੈ ਗਈ ਹੋਣੀ ਹੈ, ਇਹ ਵੀ ਗਰਮ ਹੋ ਜਾਂਦੇ ਆ।
ਸਭ ਕੁਛ ਬਾਈ, ਸਭ ਕੁਝ ਗਰਮ ਹੁੰਦਾ ਹੁਣ ਤਾਂ, ਹੁਣ ਹਵਾ ਚੱਲੀ ਆ।
ਹੋਰ ਇਹ ਤਾਂ ਸਾਲੇ ਗਰਮੀ ਵੀ ਜ਼ਿਆਦਾ ਮੰਨਦੇ ਆ, ਐਪਲ ਤਾਂ ਗਰਮੀ ਜ਼ਿਆਦਾ ਮੰਨਦਾ
ਮੈਕ ਵਿੱਚ ਮੈਕ 'ਚ ਫਲਟ ਆ। ਮੈਕ ਤਾਂ ਬਾਈ ਫੋਨ 'ਚ, ਮੈਕ 'ਚ ਠੀਕ ਆ, ਵੀਡੀਓ ਬਣਦੀ ਆ, ਮੈਕ ਫੋਨ ਦਾ ਠੀਕ ਆ।
ਯਾਰ। ਪੰਮੇ ਦੂਏ ਮੈਂ ਮੰਗਾ ਜਿਹੜੇ ਉੱਥੇ ਲੱਗੇ ਹੋਏ ਨੇ।
ਨਹੀਂ ਨਹੀਂ, ਇਹ ਨਾਲੋਂ ਤਕੜੇ ਨਹੀਂ ਹੈਗੇ ਉਹ।
ਹਾਂ,
ਨਾ ਨਾ ਯਾਰ, ਇੱਕ ਇੱਕ ਬੰਦੇ ਵਾਸਤੇ ਆ ਉਹ। ਜੇ ਬੰਦੇ ਆਪਣੇ ਕੋਲ ਪੰਜ ਛੇ ਹੋ ਗਏ ਇਕੱਠੇ ਕਿੱਥੇ ਕਰੂੰਗਾ
ਦੋ ਤਿੰਨ ਲਿਆਓ, ਦੋ ਤਿੰਨ ਲੈ, ਤਿੰਨ ਦੋ ਬਹੁਤ ਹੈ।
ਆ ਕਿਹਦੀ ਆਵਾਜ਼ ਚੱਕੀ ਜਾਊਂਗਾ ਤੂੰ?
ਇੱਥੇ ਚਾਰ ਬੰਦੇ ਬੈਠੇ ਆ, ਛੱਡ ਛੱਡ ਕੇ ਲਾ ਦੇ, ਸਮਝਿਆ ਨੀ? ਹੁਣ ਜੇ ਬੰਦਾ ਦੂਰ ਜਾਂਦਾ ਫਿਰ ਆਵਾਜ਼ ਘੱਟ ਜਾਂਦੀ ਆ।
ਉਹ। ਇਹਦੀ ਬਾਤ ਆ ਯਾਰ, ਇੱਥੇ ਬਹੁਤ ਦੂਰ ਚੱਕਦਾ ਇਹ।
ਇਹ ਤਾਂ ਬਹੁਤ ਕੈਪਚਰ ਕਰਦਾ, ਹਲੇ ਮੇਰੇ ਵਾਲੇ 'ਚ ਪ੍ਰੋਬਲਮ ਨਹੀਂ।
ਹਾਂ
ਇਹਨੂੰ ਲੋੜ ਨਹੀਂ ਹੈਗੀ ਮੈਕ ਮੂਕ ਦੀ। ਆਪਾਂ ਕਹੀ ਜਾਂਦੇ ਮੈਕ ਲਿਆਂਦੇ ਤਾਂ ਹੈਗੇ ਤੇ ਮੈਂ ਲੋਟ ਲੋਟ ਨਹੀਂ ਆਇਆ ਮੈਕਾਂ ਦਾ ਕੰਮ।
ਆਹੋ।
ਜਦੋਂ ਇੱਕ ਬੰਦਾ ਬੈਠ ਬੈਠਾ ਗੱਲ ਕਰਦਾ ਤਾਂ ਵੀ ਆ, ਜਾਂ ਦੋ ਤਿੰਨ ਜਾਣੇ ਹੋ ਜਾਂਦੇ, ਕੈਮਰਾ ਘੁੰਮਦਾ, ਕੋਈ ਕਿਤੇ ਬੈਠਾ,
ਹੂੰ
ਹੂੰ,
ਹੂੰ
ਮੈਂ ਕਿੱਥੇ ਫੜੂੰਗਾ ਮੈਂ।
ਫਿਰ ਤੈਂ ਘੁੰਮੀ ਜਾਣਾ ਵੀ ਜਿੱਦਾਂ ਮੈਂ ਕਿਹਾ ਉਧਰ ਨੂੰ ਚੱਲਾਂ।
ਅੱਗੇ ਵੀ ਟਰਾਲੀ ਕਿਹੜੀ ਚਾਹੀਦੀ ਆ? ਟਰਾਲੀ ਵੀ ਟਰਾਲੀ ਚਾਹੀਦੀ, ਟਰਾਲੀ
ਚੌਦਾਂ ਸੱਤ
ਕਿਆ ਟਾਇਰਾਂ ਵਾਲੀ ਬਾਈ ਬਿਲਗਾ ਹੋਵੇ, ਚੌਦਾਂ ਸੱਤ ਚਾਹੀਦੀ ਆ,
ਚੌਦਾਂ ਸੱਤ ਦੀ, ਚੌਦਾਂ ਸੱਤ ਹੋਵੇ, ਬਿਲ ਬਿਲਗਾ ਟਾਈਪ ਹੋਵੇ।
ਤੇਰਾਂ ਚੌਦਾਂ ਪੰਦਰਾਂ
ਟਰੈਲੀ ਸਾਫ਼ ਹੋਵੇ।
ਭਾ ਸਿਰ ਹੋਵੇ, ਵਧੀਆ ਕੰਡੀਸ਼ਨ ਹੋਵੇ ਬਸ।
ਗਰਿੰਦਰੈਨੀ ਸੰਗਰੂਰ ਤੋਂ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਵਧਾਈਆਂ ਹੋਣ ਮਲਕੀਤ ਬਾਈ ਜੀ। ਰੀਤ ਰੰਧਾਵਾ
ਸਤਿ ਸ੍ਰੀ ਅਕਾਲ ਜੀ।
ਹੈਲੋ ਜੀ। Singh is king, hello to Mahal brothers all Amsterdam, Holland, Netherland today to watch today too much hot in Holland. Sirhind ਤੋਂ ਕਿੰਨੇ ਕੁ
ਹੂੰ
ਕਿੰਨੇ ਕਿਲੋਮੀਟਰ ਦਾ ਤੁਹਾਡਾ ਪਿੰਡ? ਤੁਹਾਨੂੰ ਚਾਲੀ ਪੰਜਾਹ ਕੋਣਾ
ਸਰਹੰਦ ਪੰਜਾਹ ਹੋਊਗਾ,
ਪੰਜਾਹ ਹੈਗਾ।
ਲੱਗਾ ਵੀਰ। ਕੀ ਨਾਭਾ ਵਧੀਆ ਵਧੀਆ ਵੀਰ, ਐਨ ਵਧੀਆ ਵੀਰ।
ਪੱਚੀ ਬਣਦਾ, ਪੱਚੀ ਗਾਂ ਹੋਊ।
ਨੋਵੋ ਕਿੰਨੇ ਦਾ ਵਿਕਿਆ? ਛੇ ਦਾ ਵਿਕਿਆ ਬਾਈ। ਸੋਲਾਂ ਫੁੱਟ ਹੈਗੇ ਆ, ਸੋਲਾਂ ਫੁੱਟ ਹੈਗਾ, ਇੰਨਾ ਵੱਡਾ ਕੀ ਕਰਨਾ ਅਸੀਂ? ਚੌਦਾਂ ਫੁੱਟ ਹੱਦ ਆ।
ਸੋਲਾਂ ਦੇਖ ਲੈ ਜੇ ਭਾਸੇਰਾ,
ਦੇਖ ਲੈ ਪੰਮਾ, ਪੰਮਾ ਦੇ ਖਾਸ਼ ਹੁੰਦੀ, ਪੰਮਾ ਲੈ ਲੂ
ਛੱਤ ਫੜਾਉਣਾ ਚੌਦਾਂ ਫੁੱਟਾਂ ਮੈਂ, ਸੋਲਾਂ ਫੁੱਟਾਂ
ਲੈ ਇੱਧਰ ਇਹ ਨੇ ਲੈ ਲੈਣਾ।
ਉਹ ਆਪਾਂ ਦੇਖ ਲਾਂਗੇ, ਕੋਈ ਨਹੀਂ।
ਹਾਂ ਤੂੰ ਦੇਖ ਹੁਣ ਦੇਖ।
ਬਸ ਠੀਕ ਹੈ ਫਿਰ, ਆਪਣਾ ਮੰਨਦੇ ਉਹਦੀ।
ਹਾਂ ਆਪਣੇ ਆਪਣੇ ਵਾਲਾ ਬੰਦਾ
ਆਓ ਲੈ ਲਈ।
ਸਿੱਧੀ ਉਕਲਾ
ਉਹ ਕਿਹੜਾ ਜਾਣਾ ਇਹਦੇ ਕੋਲ ਸਾਰੀ ਉਮਰ ਚ, ਮੇਰੇ ਕੋਲ ਨਹੀਂ ਜਾਣਾ ਉਹਨੇ।
ਉਹਨੂੰ ਯਾਦ ਤਾਂ ਲੱਗਾ ਸੀ ਨਾ
ਯਾਦ ਦਾ ਲੱਗਿਆ ਵਾ ਉਹਨੂੰ ਇੰਨਾ ਮੋਟਾ।
ਥੱਲੇ ਫਰਸ਼ ਯਾਦ ਦਾ ਤਿੰਦੇ ਵਾਲੇ ਮੰਗਣਾ।
ਪਰ ਮੈਨੂੰ ਸੋਲਾਂ ਦਵਾ ਜਾਣਾ, ਪਰ ਮੈਂ ਗਏ ਨਹੀਂ ਤਾਂ ਪ- ਪ- ਪਰਚੀ ਉਹੀ ਆ ਸੱਤਰ ਵਾਲੀ, ਇਹਨੂੰ ਆਪਾਂ ਉਹੀ ਦੇ ਕਰਨਾ ਮੇਰੇ ਵਾਲੀ।
ਉਹ ਬਾਰਾਂ ਇਹਦੇ ਨਾਲ ਬਾਰਾਂ ਹੈ,
ਮੈਂ ਸੋਲਾਂ ਵਾਲਾ
ਹਾਂ
ਇਹਦੇ ਨਾਲ ਬਾਰਾਂ ਹੈ।
ਜਿਹਨੇ ਕਹਿੰਦਾ ਉਹੀ ਸੱਤਰ ਕੁਇੰਟਲ ਗੇਰਨਾ ਤਾਂ।
ਹਾਂ
ਬੀਟੀ ਵਾਲਾ ਦਾ ਬਣਿਆ ਪਿਆ ਹਨਾ,
ਬਾਈ ਜੀ ਪੰਜ ਪੁਆਇੰਟ
ਗੋਬਿੰਦ ਵਾਲਾ ਦਾ
ਬੀਟੀ ਵਾਲਾ ਦਾ ਬਣਿਆ ਯਾਰ
ਛੇ ਅੱਸੀ ਸੱਤਰ ਹਜ਼ਾਰ ਦੀ ਲਈ ਸੀ, ਦਸ
ਇਹ। ਉਹ
ਕਿਹੜਾ ਹੁੰਦਾ
ਰੁਪਏ ਹੋ।
ਡੱਲਿਆਂ ਦਾ ਨਹੀਂ ਹੈਗਾ ਤਾਂ ਬੀਟੀ ਵਾਲਾ ਦਾ ਮੈਂ ਕਹਿੰਦਾ ਇਹ
ਉਨਾਨਵੇਂ ਦਾ ਤਾਂ ਹੈਗਾ ਮਲਾਦੀ, ਅਠਾਸੀ ਉਨਾਨਵੇਂ ਦਾ।
ਬੀਟੀ ਵਾਲਾ ਦਾ ਟਰੇਲਾ ਹੈ। ਬੀਟੀ ਵਾਲੇ ਹੁਣ ਵੀ ਬਣਾਉਂਦੇ ਟਰੇਲੇ ਵੀ ਬਣਾਉਂਦੇ ਹੋਣੇ ਆ।
ਦੇਖਦੇ ਹਾਂ ਟਰਾਲਾ। ਫਿਰ ਤੂੰ ਹੀ ਲੈ ਨਵਾਂ, ਮੈਨੂੰ ਕਦੇ ਦਿਖਾਈ ਜਾਂ ਟਰਾਲੇ। ਤੂੰ ਲੈ ਲੈ, ਮੈਂ ਤੇਰਾ ਲੈ ਲੂੰਗਾ।
ਕਾਹਨੂੰ
ਲਈ ਨਹੀਂ ਅੱਜ।
ਉਹ ਤੂੰ ਚੌਦਾਂ ਫੁੱਟਾ ਲੈ ਯਾਰ,
ਤੂੰ ਲੈ ਲੈ
ਮੈਂ ਤਾਂ ਚੌਦਾਂ ਹੀ ਲੈਣਾ, ਤੇਰਾਂ ਚੌਦਾਂ ਬਸ।
ਤੇ ਚੌਦਾਂ ਲੈ,
ਚੌਦਾਂ
ਚੌਦਾਂ
ਬਾਰਾਂ ਫੁੱਟ ਦੇ ਆਪਾਂ ਲੰਘਣਾ ਔਖਾ
ਚੌਦਾਂ ਹੱਥ ਦਾ, ਚੌਂ ਦੇ ਉੱਪਰ ਨਾ ਮੇਰੇ ਕੋਲ ਖੜਨਾ ਕਿਤੇ ਨਾ ਜਗ੍ਹਾ।
ਕਿਹੜਾ
ਸੋਲਾਂ ਸੋਲਾਂ ਫੁੱਟਾ, ਸੋਲਾਂ ਫੁੱਟਾ ਨਹੀਂ ਖੜਨਾ ਮੇਰੇ ਘਰ, ਚੌਦਾਂ ਹੀ ਖੜਨਾ ਮੇਰੇ ਕੋਲ।
ਚੌਦਾਂ ਠੀਕ ਆ। ਹੂੰ
ਚੌਦਾਂ ਵੀ ਔਖੇ ਖੜਨਾ ਕਰਾਂ ਨਹੀਂ ਚੌਦਾਂ।
ਪੰਦਰਾਂ ਦਵਾ ਦਈਏ, ਪੰਦਰਾਂ ਦਾ ਦੇਖ ਲੈ ਹੈਗਾ ਨੀਗਾ ਚ।
ਕੌਣ ਇਹ ਮਲਕੀਤ ਸਿੰਘ ਵਾਲਾ?
ਇਹਨੂੰ ਗਾਂ ਅਠਾਰਾਂ ਦਵਾ ਲਿਆਉਣਾ ਆਪਾਂ ਨੇ ਹੁਣੀ ਤਾਂ ਇਹਦੇ ਤੇ ਗੰਨੇ ਤੇ ਪੈਣਾ।
ਨਾ ਨਾ ਹਿੰਦੀ ਨਾ ਲਗਾ ਲਿਆ
ਬਸ ਠੀਕ ਹੈ
ਲੈ ਗੇੜਾ ਪੈਣ ਦੇਣਾ ਦਸ ਐਡਾ ਟਰੈਕਟਰ ਹੁਣ ਪੰਦਰਾਂ ਫੁੱਟਾ ਲੈ ਕੇ ਜਾਊਂਗਾ।
ਨਾ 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 ਠੀਕ ਹੈ।
ਫਿਰ, ਠੀਕ ਹੈ ਬਾਈ, ਰਹਿਣ ਦੇ ਤੂੰ ਤੂੰ ਕੁੰਡਾ ਕਰਾ ਦੇ ਇਹਨੂੰ।
ਪੰਦਰਾਂ ਬਹੁਤ ਵਧੀਆ ਟਰੇਲਾ, ਟਰੇਲਾ ਬਹੁਤ ਵਧੀਆ, ਬਹੁਤ ਟੌਪ ਦਾ ਲੋਹਾ ਲੱਗਿਆ ਹੋਇਆ, ਲੋਹਾ ਬਹੁਤ ਵਧੀਆ ਲੱਗਿਆ ਹੋਇਆ ਇਹਨੂੰ।
ਟਰਾਲਾ ਤਾਂ ਬਹੁਤ ਲੋ- ਲੋਟ ਆ, ਪਰ ਹੁਣ ਦੋ ਦੋ ਸੌ ਕੁਇੰਟਲ ਗੰਨਾ ਜਾਣਾ ਨਹੀਂ।
ਜਿਹੜਾ ਉਹ ਨਹਿਰ ਪਰ ਲੱਗੇ ਵੀ ਨਹੀਂ, ਉਹ ਨਹਿਰ ਕੱਚੀ ਪਰ ਤੇਰਾ ਆਹ ਸਪੋ ਐਂਗਲ ਉਹਦੇ ਨਾਲ ਦਾ ਲੋਹਾ ਲੱਗਿਆ ਵਾ, ਸੀਰ ਬਣਾ ਚਮਕਦਾ ਸਾਲਾ।
ਐਂਗਲ ਆ ਇਹ ਤਾਰਾ ਸਿੰਘ ਦਾ ਬਣਿਆ ਹੋਇਆ ਉਹੀ ਥੋੜੋ ਆ, ਕੁਆਲਿਟੀ ਆ ਤਾਂ
ਹਾਂ ਜੰਗ ਤਾਂ ਆਦਮੀ ਨਹੀਂ ਹੈਗੀ ਕਿਤੇ ਜੰਗ ਹੈ ਇਹਦੀ ਹੈ।
ਉਹ ਬਾਬਾ ਤੂੰ ਰਹਿਣ ਦੇ, ਹਲੇ ਹਲੇ ਕੁਛ ਨਹੀਂ ਕਰਨ ਜੋਗੇ ਹੈਗੇ, ਹਲੇ ਬੰਦ ਆ ਕੰਮ। ਜਾਂ ਤਾਂ ਟਰੈਕਟਰ ਦੇ ਪੈਸੇ ਉਤਰੇ ਜਦ ਤੱਕ ਬੰਦ।
ਜਦ ਤੱਕ ਬੰਦ ਆ।
ਹਾਂ ਨਾ ਨਾ ਠੀਕ ਹੈ। ਪਹਿਲਾਂ ਹੁਣ ਸੁਰਖਰੂ ਹੋਣਾ, ਹੁਣ ਨਹੀਂ ਕੁਝ ਵੀ ਲੈਣਾ ਹੈਗਾ।
ਸਿੱਧੀ ਜੀ ਗੱਲ ਹੈ, ਟਰੈਕਟਰ ਤਾਰੋ ਪੈਸੇ ਬਾਮਾ ਚਾਹੇ ਜਹਾਜ਼ ਲੈ ਲਿਓ।
ਪਹਿਲਾਂ ਤਾਂ ਟਰੈਕਟਰ ਦੇ ਤਾਰਨੇ।
ਹੂੰ ਲੋੜੇ ਨਹੀਂ ਆ ਜੱਗੇ ਗੱਗੇ ਬਹੁਤ ਆ ਇੰਨਾ, ਬਹੁਤ ਆ, ਬਹੁਤ ਟਰੇਲਾ ਪੰਦਰਾਂ ਫੁੱਟਾ ਬਹੁਤ ਹੈ, ਨਾਲੇ ਵਧੀਆ ਚੀਜ਼ ਮਿਲੀ ਵੀ ਯਾਰ ਹੁਣ।
ਹੂੰ ਜਾਇਜ਼ ਜਾਇਜ਼ ਕੰਮ ਚਲਾਉਣਾ, ਇੰਨੇ ਵੀ ਨਹੀਂ ਤੇ ਚੱਲਣਾ ਯਾਰ।
ਤੂੰ ਰੁਕ, ਜਿੱਦਣ ਇਹਨੇ ਟਰੈਕਟਰ ਦੇ ਪਿੱਛੇ ਪੈਣਾ, ਇਹਨੇ ਟਰਾਲੀ ਲੱਗਣਾ।
ਹਾਂ ਕੁਛ ਨਹੀਂ ਲੱਗਦਾ, ਟਰੈਕਟਰ ਉੱਡੇ ਹੀ ਲੰਬਾ ਹੈ, ਪਾਵਰ ਮਈਆ ਦਾ ਲੰਬਾਈ ਉਨੀ ਹੋ ਉਹਦੀ।
ਹੂੰ
ਇਹ ਗੰਨਾ ਆਪਾਂ ਡੇਢ ਸੌ ਦਾ ਲਗਾਉਣਾ ਪਾਉਣਾ ਪਰ
ਹਾਂ
ਹਾਂ ਬਸ ਹੋਰ ਕਿਆ,
ਡੇਢ ਸੌ ਆਰਾਮ ਲੈਣਾ ਇਹ ਪਰ ਬਸ ਫਿਰ ਲੋ।
ਨਹੀਂ ਇਹ ਵਧਾ ਜਾਣਾ ਡੇਢ ਸੌ ਤਾਂ।
ਛਤਰੀ ਦੇ ਪਰ ਆਪਾਂ ਜਾਣਾ ਹੀ ਕਿਆ ਲੋੜ ਆ, ਰਸਤੇ ਨਹੀਂ ਨਾ ਹੈਗੇ ਸਾਡੇ, ਮੜਾਈ ਵਾਲੇ ਰਸਤੇ ਹੈਗੇ ਆ।
ਹੋਰ ਸੋਲਾਂ ਫੁੱਟ ਅਸੀਂ ਕੀ ਕਰਨਾ?
ਮੋੜ ਪਰ ਥੋੜਾ ਉਂਗਲ ਜਾਂਦਾ ਥੱਲੇ।
ਤੁਹਾਡੇ ਇੱਧਰਲਾ ਤਾਂ ਠੀਕ ਹੈ, ਚੱਲੀਆਂ ਦਾ ਤਾਂ ਔਖਾ।
ਉਹੀ ਗੱਲ ਹੈ ਹੁਣ
ਉੱਥੇ ਵੀ ਡੇਢ ਸੌ ਤੋਂ ਵੀ ਔਖਾ ਹੋ ਜਾਣਾ।
ਬਾਹਰ ਰੱਦ ਹੋਊਗਾ।
ਬਾਹਰ ਲਾ ਦੇਣਾ ਉਹਲੇ ਪਾਸੇ ਜਿੱਥੇ ਇੰਜਣ ਕੋਲ ਲੱਦੇ ਆਪਾਂ ਨੇ, ਉੱਥੇ ਠੀਕ ਆ, ਉੱਥੇ ਸਹੀ
ਕੋਈ ਨਾ ਕਰੇ ਗਾਂ ਤੇ ਪਾ ਲਿਆ ਵੇ ਅੱਧਾ
ਸੌ ਸੌ ਗਾਹਾਂ ਦੇ ਆਰਾਮ ਨਾਲ ਆ ਜਾਂਦਾ, ਅੱਧਾ ਗੋਰਾ ਪਾ ਦੇ ਬਸ, ਸੌ ਇੱਕ ਸੌ ਦਸ ਆ
ਫੋਰ ਐ ਫੋਰ ਆਰਾਮ ਕਰਦਾ।
ਤੇ ਪਲਟੀ ਵੱਜਣੀ ਫਿਰ ਤਾਂ ਘਰੇ ਲਿਆ ਕੇ ਮਰਾਵੇ ਉੱਥੇ।
ਜਾਂਦਾ ਗਾਹਾਂ ਤੇ। ਇੱਥੇ ਮਰਾਵੇ ਉਰੀ ਐ ਚੌਂਕ 'ਚ ਲੋੜੇ ਨਹੀਂ ਬਾਲਟੀ ਬਣਾਉਣੇ ਦੀ, ਇੱਥੇ ਮਰਾ ਲਿਆ ਕੇ, ਠੀਕ ਨਹੀਂ?
ਉੱਥੇ ਤਾਂ ਹਾਂ, ਉੱਥੇ ਤਾਂ ਪਲਟੀ ਵੱਜਣੀ ਸੀ। ਹੂੰ
ਤਾਂ ਹੀ ਇਹਨੂੰ ਟਰੇਲਾ ਦਵਾਉਣਾ ਹੁਣ, ਦੋ ਬਗੈਰ ਸਾਡੀ ਗੱਡੀ ਰੁੜਦੀ ਹੈਗੀ, ਇੱਕ ਲੱਦ ਕੇ ਤਾਂ ਖੜ ਜਾਂਦਾ
ਹੂੰ
ਹੈਗਾ ਨਹੀਂ ਅੱਗੇ
ਹੂੰ।
ਦਵਾ ਦੇਣਾ ਇਹਨੂੰ ਨਾ।
ਨਹੀਂ। ਟਰੇਲਾ ਮਿਲ ਤੇ ਆਉਣਾ ਫੇਰ ਲੱਦਣਾ ਭਈਏ ਖਾ ਲੈਂਦੇ ਕੰਨ।
ਪੰਮੇ ਨੂੰ ਕਹਿੰਦਾ ਗੱਲਾਂ ਬਹੁਤ ਆਉਣ ਲੱਗੀਆਂ ਜਾਂ ਜਦੋਂ ਬਲੌਗ ਬਣਾਉਣ ਲੱਗਿਆ।
ਲੈ, ਇਹਨਾਂ ਨੇ
ਕੌਣ ਪੰਮਾ? ਪੰਮਾ ਦਾ
ਗੱਲ ਤਾਂ ਪੱਕੀ।
ਸਿਖਾਤੀਆਂ ਗੱਲਾਂ,
ਪਹਿਲਾਂ ਮੈਂ ਬੋਲਦਾ ਰਹਿੰਦਾ, ਹੁਣ ਬਲੌਗ ਬਣਾਉਣ ਲੱਗਿਆ, ਮੈਂ ਬੋਲਣ ਲੱਗ ਗਿਆ।
ਇਹਨਾਂ ਨੇ ਗੱਲਾਂ ਸਿਖਾਤੀਆਂ ਬਾਈ।
ਬਾਈ ਸਿੱਖਣਾ ਪੈਂਦਾ ਟਾਈਮ ਨਾਲ ਯਾਰ ਹਰ ਚੀਜ਼, ਠੀਕ ਨਹੀਂ? ਹੁਣ ਜਦ ਬਲੌਗ ਬਣਾਉਣਾ ਹੈ ਫਿਰ ਬੋਲਣਾ ਤਾਂ ਪੈਣਾ ਹੀ ਆ।
ਨਾਲੇ ਬਾਈ ਜਾਂ ਕੈਮਰੇ ਮੂਹਰੇ ਆ ਕੇ ਜੱਕ ਖੁੱਲ ਗਈ ਜਾਂ ਖੁੱਲ ਗਈ ਫਿਰ ਹੈ ਕਿ ਨਹੀਂ ਪੰਮੇ?
ਪੋਲਟਰੀ ਫਾਰਮ ਕਦੋਂ ਸਟਾਰਟ ਹੋਣਾ ਨੇਤਰ ਬਾਈ?
ਹਾਂ,
ਪਤਾ ਨਹੀਂ ਬਾਈ, ਨੇਤਰ ਬਾਈ ਨੂੰ ਪੁੱਛੋ। ਹੈ ਤਾਂ ਤਿਆਰ ਆ, ਪਤਾ ਨਹੀਂ ਤਿਆਰ ਆ ਪਤਾ ਨਹੀਂ, ਮੈਂ ਇਹਨਾਂ ਸਾਨੂੰ ਹੈ ਨਹੀਂ ਨੌਲੇਜ ਬਾਈ ਉਹਦੀ।
ਉਹ ਨਿੱਤਰ ਬਾਈ ਨੂੰ ਪਤਾ ਵੀ ਕੀ ਕੀ ਪ੍ਰੋਸੈਸ ਰਹਿੰਦਾ।
ਉਹਦਾ ਦੇਖਦੇ ਕਨੈਕਸ਼ਨ ਮਿਲਣਾ, ਖੰਭੇ ਸਮਾਨ ਆ ਗਿਆ, ਖੰਭੇ ਨਹੀਂ ਆਏ, ਉਹਦੇ ਕਨੈਕਸ਼ਨ ਤੇ ਬਾਅਦ ਹੀ ਇਹਦਾ ਫਿਰ ਕੰਮ ਚੱਲਣਾ। ਮੁਰਗੀਆਂ ਮਾਰ ਤੇਰੇ ਸਭ ਕਾ ਹੈ ਕਨੈਕਸ਼ਨ ਕਰਕੇ ਖੜੇ ਆ ਇਹ, ਨਹੀਂ ਹੋਰ ਸਾਈਡ ਸ਼ੂਟ ਤਾਂ ਤਿਆਰ ਆ ਸਾਰਾ ਹੀ, ਫਰਸ਼ ਪੈ ਗਿਆ ਥੱਲੇ,
ਹੂੰ, ਮੈਂ ਤਾਂ ਹੀ ਖੜਿਆ ਹੋਣੇ ਫਿਰ, ਉਹ ਤਾਂ ਉਹ ਤਿਆਰ ਆ।
ਪੱਖੇ ਪੁੱਖੇ ਵੀ ਚਾਹੀਦੇ ਨਾ, ਉਹਦੇ ਗੱਲ ਹੀ ਚੱਲਣਾ, ਬਿਜਲੀ ਗੱਲ
ਪੱਖੇ ਚਾਹੀਦੇ ਆ ਬਾਈ, ਪਾਣੀ ਚਾਹੀਦਾ, ਚੌਵੀ ਘੰਟੇ ਦੀ ਲਾਈਟ ਚਾਹੀਦੀ ਉੱਥੇ, ਚੌਵੀ ਵਾਲਾ ਹੀ ਜਾਣਾ ਉੱਥੇ ਕਨੈਕਸ਼ਨ।
ਬਿਜਲੀ ਗੱਲ ਹੀ ਚੱਲਣੇ ਆ। ਹੂੰ
ਫਿਰ ਉਹਦੇ ਬਾਅਦ ਬਿਜਲੀ ਦੇ ਬਾਅਦ ਕੰਮ ਚੱਲਣਾ ਸਾਰਾ ਉਹ।
ਹੂੰ ਉਹ ਤਾਂ ਹੈ ਹੀ ਆ। ਫੇਰ ਹਵਾ ਹਟ ਗਈ ਯਾਰ,
ਹੋ ਗਈ ਗੁੰਮ। ਕੱਲ ਕੱਲ ਵੀ ਇੱਕਣੀ ਕਰਨੀ ਸੀ ਬਾਈ ਉਹਦੇ।
ਆਲ ਪੋਲਟਰੀ ਗੁੱਡ ਮੈਨ। ਅੱਗਾ ਵੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੱਸ ਵੀ ਘਰ ਆ ਗਿਆ ਨਹੀਂ
ਨਹੀਂ ਹੈਗਾ ਆਊ ਖਾਸਾ ਤਾਂ ਉੱਥੇ
ਹਜੇ ਮਾਰਨੇ ਲੱਗਿਆ ਵਾ। ਉਹ ਕਹਿੰਦੇ
ਬਾਈ? ਕਹਿੰਦਾ ਕਾ ਕਲਟੀਵੇਟਰ ਮਗਰ ਸੱਪ ਆ, ਦੇਖੋ ਕਿਤੇ ਬਾਈ ਸੱਪ ਦਿਖਿਆ ਤਾਂ ਨਹੀਂ ਸਾਨੂੰ, ਰੱਸੀਆਂ ਪਈਆਂ ਬਾਈ ਉਹ।
ਖਾਸਾ ਦੂਰ ਤਾਂ ਰੱਸੀਆਂ ਰੱਸੀਆਂ ਸੱਪ ਆ ਵੀ ਜਾਂਦਾ ਬਾਈ ਉਰੇ।
ਚਲ ਆ ਜਾਊ ਧਰਤੀ ਆ, ਧਰਤੀ ਉਹਨਾਂ ਦੀ, ਆਉਣਾ ਹੀ ਅਗਲਿਆਂ ਨੇ।
ਹਾਂ ਇਹ ਵੀ ਨਾ ਕਹੋ ਇੱਥੇ ਆ ਵੀ ਜਾਂਦਾ ਉਰੇ ਆਉਣਾ ਏ।
ਹੁਣ ਤੂੰ ਆਪਣੇ ਕੱਕਾ ਕਰ ਨਹੀਂ ਜਾਂਦਾ, ਸੱਪ ਨੇ ਵੀ ਉਹ ਕਰ ਰਹੇ, ਧਰਤੀ ਰਹਿਣਾ ਕਿਤੇ ਉਹਨੇ।
ਹੋਰ ਸਾਰੇ ਸੱਪਾਂ 'ਚ ਤਾਂ ਰਹਿੰਦੇ ਆ, ਅਸੀਂ ਤਾਂ ਸੱਪਾਂ 'ਚ ਹੀ ਰਹਿੰਦੇ ਆ। ਜਿਹੜਾ ਖੇਤੀਬਾੜੀ ਕਰਦਾ ਉਹ ਸੱਪਾਂ 'ਚ ਰਹਿੰਦਾ ਸਮਝ ਲਾ।
ਜੱਟ ਦਾ ਸੱਪਾਂ ਕੋਲੇ ਆ ਬਾਈ।
ਹਾਂ
ਆਹੋ ਮੇੜੇ ਬੰਨ ਹੋਣੇ ਆ, ਗੰਨੇ ਚ ਰੇਹ ਪੈਣਾ, ਸੱਪਾਂ ਕੋਲੇ ਆ।
ਪੰਮੇ ਬਾਈ ਦੀ ਕੋ ਕੋਠੀ ਦਾ ਮੁਆਇਨਾ ਬਾਈ, ਕੋਠੀ ਦਾ ਬਲੌਗ ਪਾਉਣਾ ਪੰਮੇ ਦੇਖਣ ਸਾਰੇ ਕੋਠੀ ਦਾ, ਬਹੁਤ ਟੌਪ ਦੀ ਕੋਠੀ ਪਾਈ ਪੰਮੇ ਨੇ ਬਾਈ।
ਹਜੇ ਪੰਮੇ ਦਾ ਰੰਗ ਰਹਿੰਦਾ ਕੋਠੀ ਦਾ, ਰੰਗ ਕਰਾ ਕੇ ਫੇਰ ਬਣਾਉਂਗੇ ਇਕੱਠਾ ਜਿਹਾ,
ਇਹ ਤਾਂ ਬਹੁਤ ਕੰਮ ਪਿਆ।
ਕੋਈ ਨਾ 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 ਇੱਕ ਵਾਰ ਡਿਜ਼ਾਈਨ ਦਿਖਾ ਦੂੰਗੇ ਪਹਿਲਾਂ, ਬਾਅਦ ਚ ਰੰਗ ਦਿਖਾ ਦੂੰਗੇ ਫਿਰ ਤਿਆਰ ਹੋਏ ਤੇ ਐਸਟੀਮੇਟ ਜਿਹਾ ਹੋ ਜਾਂਦਾ।
ਡਿਜ਼ਾਈਨ ਦਿਖਾ ਦੂੰਗੇ। ਹਾਂ
ਹੂੰ
ਹੋਰ ਜਿਹੜੇ ਕੱਚੇ ਅੰਦਰ ਤੇ ਕੱਚੇ ਹੀ ਤੇ
ਲੈ ਹੋਰ ਕਿਆ।
ਹੂੰ ਹੂੰ
ਬਾਲਿਆਂ ਦੀ ਛੱਤ ਬਾਲਿਆਂ ਦੀ ਸੀ, ਹੈ ਕਿ ਨਹੀਂ?
ਡਬਲ ਸਟੋਰੀ ਦਾ ਇੱਕ ਫਾਇਦਾ ਏ, ਗਰਮੀਆਂ ਗਰਮੀਆਂ 'ਚ ਥੱਲੇ ਠੰਡਾ ਰਹਿੰਦਾ, ਠੀਕ ਆ, ਉੱਪਰ ਚੜ ਜਾ ਗਰਮ ਪਈ।
ਥੱਲੇ ਠੰਡਾ ਰਹਿੰਦਾ, ਥੱਲੇ ਠੰਡਾ ਰਹਿੰਦਾ। ਹਾਂ, ਉੱਥੇ ਅੱਗ ਹੈ, ਅੱਗ ਅੱਗ ਫੇਰ ਸਿਆਲ ਚ ਉੱਪਰ ਠੀਕ ਹੈ, ਥੱਲੇ ਠੰਡਾ ਰਹਿੰਦਾ।
ਸਿਆਲਾਂ ਵਿੱਚ, ਸਿਆਲ ਵਿੱਚ, ਸਿਆਲ 'ਚ ਉੱਪਰ ਠੀਕ ਹੈ, ਗਰਮ ਰਹਿੰਦਾ, ਧੁੱਪਾਂ ਪੈਂਦੀ ਆ, ਥੱਲੇ ਠੰਡਾ ਰਹਿੰਦਾ।
ਹਾਂ,
ਅੱਛਾ
ਚਾਹੀਦਾ ਡਬਲ ਸਟੋਰੀ ਉਹ ਹੈ।
ਅੱਛਾ ਮੈਂ ਅੱਛਾ ਆ ਗਲਤੀ ਆ ਗਲਤੀ ਬੰਮੇ ਆ।
ਕਿਆ ਗਿਆ ਹੁਣ ਕਰਦਾ ਉਧਰ ਏਸੀ ਉੱਪਰ ਲਵਾ ਦਿੱਤਾ ਤਾਂ ਦਿਖਾਇਆ ਹੀ ਹੈ ਤੈਨੂੰ।
ਮੈਂ ਤਾਂ ਵੀਰ ਮੈਂ
ਪੰਜ ਦਿਨ ਬਦਲਦਾ
ਪੰਜ ਦਿਨ ਕਾ ਦੋ ਦਿਨ ਚਲਾਇਆ, ਤੀਏ ਦਿਨ ਥੱਲੇ
ਤੂੰ ਮੇਰੇ ਤੇ ਪੁੱਛ ਦਿੰਦਾ, ਮੈਂ ਦੋ ਸਾਲ ਚ ਝੱਲਿਆ ਪਿਆ ਪ੍ਰਕੋਪ।
ਇਹਦਾ ਪਤਾ ਕੋਈ ਨਹੀਂ ਪੜਦਾ ਕਿ ਸਾਲਾ ਵਾਂਡਾ ਕਾ ਦੇਖ ਅੱਗ ਤਾਂ ਪੈਂਦੀ ਹੈ।
ਚੱਲਣਾ ਗਾ। ਇੱਧਰ ਤਾਂ ਸੂਰਜ ਸ਼ੁਰੂ ਹੋ ਜਾਂਦਾ, ਜਿੰਨਾ ਚਿਰ ਢਲਦਾ ਨਹੀਂ ਉਨਾ ਚਿਰ ਉੱਪਰ
ਹਾਂ
ਧੁੱਪੇ ਧੁੱਪਾ ਸਾਰੀ ਰਾਤ ਠੰਡਾ ਹੁੰਦਾ, ਫਿਰ ਧੁੱਪੇ ਪੈ ਜਾਂਦੀ ਆ।
ਧੁੱਪਾਂ ਪੈਂਦੀ ਦੀ ਪੈਂਦੀ। ਨਹੀਂ ਕਮਰਾ ਠੰਡਾ ਹੋ ਗਿਆ, ਠੀਕ ਆ। ਹੁਣ ਜੇ ਪਏ ਆਏ ਮਾੜੀ ਜੀ ਕੰਧ ਨੂੰ ਹੱਥ ਲਾ ਗਿਆ, ਕੰਧ ਕਹਿੰਦੀ ਗਰਮ।
ਭਾਈ ਗਰਮੀ ਬਹੁਤ ਆ ਬੰਦੇ। ਹੁਣ ਤੂੰ ਮੈਂ
ਹੁਣ ਥੱਲੇ ਪੈਂਦੇ ਆ, ਕੰਧਾਂ ਵੀ ਠੰਡੀਆਂ, ਫਰਸ਼ ਵੀ ਠੰਡਾ ਹੋ ਜਾਂਦਾ।
ਦੋ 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 ਦਿਨ ਡੰਗਰ ਸੂਣੇ ਵਾਲੇ ਆ।
ਹੂੰ
ਹੁਣ ਤੂੰ ਦੇਖ ਲੈ ਰਾਤ ਨੂੰ ਤਾਂ ਗਾਇਆਂ ਆਇਆ ਕਰਦੇ ਆ ਰਾਤ ਨੂੰ ਵੀ।
ਸੁਬਾਹ ਸੁਬਾਹ ਉੱਠ ਕੇ ਦੇਖਿਆ ਕੈਨੇਡਾ ਮੈਂ ਸਵੇਰ ਹੋਣੀ ਹਲੇ ਹਨਾ।
ਤੇਲ ਪਾਈ,
ਤੇਲ ਹੁਣ ਮੈਂ ਰਾਤ ਕੂਲਰ ਲਾਇਆ ਉਹਨਾਂ ਨੂੰ, ਐਨ ਬੈਠੀਆਂ ਰਹੀਆਂ ਫਿਰ ਆਰਾਮ ਨਾਲ।
ਕੂਲਰ ਵੀ ਲਾ ਤੇਲ। ਇੱਕ ਮੈਸ ਸੀ ਸਾਡੀ, ਜਿਹੜੀ ਉਧਰ ਮੈਸ ਹੋਈ ਤੈਨੂੰ ਦਾਦਾ ਦਾ, ਉਹਨੂੰ ਪੰਜ ਲੀਟਰ ਤੇਲ ਪਿਲਾਤਾ।
ਇੱਕ ਥੜੀ ਕੁੱਤੜੀ ਹੋ ਗਈ ਬਹੁਤ ਸਰੋਂ ਦਾ।
ਹਾਂ, ਦੋ ਮਹੀਨੇ ਚ ਗਰਮੀ ਤੇ
ਕਾਹਤੇ
ਉਹਨੀਆਂ ਸੜੀ ਨੂੰ ਖੰਘ ਕਰਦੀ
ਗਰਮੀ ਕਰਕੇ
ਗਾਉਣ ਲਾ ਦੀ ਯਾਰ, ਗਾਉਣ ਲਾ ਦੀ ਮੈਂ।
ਪਲਾ ਪਲਾ ਕੇ ਫੇਰ ਖੁੱਲ ਖੁੱਲ ਕਰੀ ਜਾਵੇ ਫਿਰ।
ਹਰ ਇੱਕ ਦਿਨ ਛੱਡ ਕੇ ਤੇਲ।
ਕੈਨੇਡਾ ਸਵੇਰ ਹੋਈ ਹਲੇ, ਸਵੇਰ ਹੋਈ ਨਹੀਂ, ਸ਼ਾਮ ਹੋ ਗਈ ਸਵੇਰ।
ਬਸ ਸਵੇਰੇ ਹੋਣੀ ਉੱਥੇ,
ਉੱਥੇ ਸਵੇਰ ਹੋਣ ਲੱਗੀ ਐ,
ਬਾਈ ਕਹਿੰਦਾ ਮੈਂ ਉੱਠਿਆ ਹਲੇ ਕੈਨੇਡਾ ਚ।
ਬਸ ਕੋਈ ਨੀ।
ਬਸ ਸਵੇਰ ਹੋਣ ਲੱਗੀ, ਤੜਕੇ ਜਾ ਹੋਣਾ।
ਉੱਠ ਜਾ ਬਾਈ, ਉੱਠ ਜਾ।
ਜਦ ਅਸੀਂ ਜਾਉਂਗੇ ਫਿਰ ਦੱਸ ਦੂੰਗੇ ਭਾਈ ਸਵੇਰ ਹੈ ਕਿ ਸ਼ਾਮ ਆ।
ਅਮਰੀਕਾ ਚ ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਨਹੀਂ ਆ ਜਾਂਦਾ ਬਾਈ।
ਵਧੀਆ ਵਧੀਆ ਬਾਈ, ਤੁਹਾਡੇ ਤਾਂ ਸਾਡਾ ਜੀ ਲੱਗੇ ਰਹਿੰਦਾ, ਅਸੀਂ ਥੋੜਾ ਲਾ ਰੱਖਦੇ ਆ, ਹੈ ਕਿ ਨਹੀਂ?
ਬਸ ਇੱਕ ਦੂਜੇ ਕਹਿ ਲਈ ਆ।
ਆ ਇੱਕ ਦੂਜੇ ਨਾਲ ਇਹ ਆ ਗੱਲਾਂ ਕੋਈ ਨਹੀਂ।
ਸੰਤ ਮਾ ਵੀ ਕਿੱਥੇ ਗਿਆ? ਸੰਤ ਮਾ ਵੀ ਤਾਂ ਬਾਈ ਸਾਡੇ ਬਲੌਗ ਚ ਪੈ ਪਹਿਲਾਂ ਵੀ ਨਹੀਂ ਆਉਂਦਾ ਬਾਈ ਬਲੌਗ ਮਾ,
ਜੇ ਤੁਸੀਂ ਨਹੀਂ ਦੇਖੋਗੇ ਤਾਂ ਅਸੀਂ ਵੀ ਨਹੀਂ ਚੱਲਣਾ ਹੈਗਾ,
ਉਹੀ ਗੱਲ ਆ, ਜੇ ਦੇਖਦੇ ਸੀ ਤਾਂ ਬਣਾਈ ਜਾਂਦੇ ਆ,
ਤਾਂ ਹੁਣ ਤੱਕ ਆਉਣਾ ਉਹਨੇ।
ਜੇ ਤੁਸੀਂ ਦੇਖਦੇ ਹੋ ਤਾਂ ਅਸੀਂ ਬਣਾਈ ਜਾਂਦੇ ਹੈਗੇ।
ਤੁਹਾਡੇ ਨਾਲ ਅਸੀਂ ਆ,
ਹੂੰ ਜੇ ਤੁਸੀਂ ਸਾਥ ਛੱਡਤਾ ਅਸੀਂ ਵੀ ਸਾਥ ਛੱਡ ਦਿੰਦਾ। ਤੁਹਾਡੇ ਨਾਲੇ ਕੰਮ ਆ ਬਾਈ।
ਸਾਡੇ ਨਾਲ ਆ ਬਾਈ। ਸੀਪਾ ਚੱਲਿਆ ਡਿਊਟੀ ਨੂੰ।
ਹੂੰ
ਪੰਮੇ ਕੋਲ ਕਿੰਨੀ ਜ਼ਮੀਨ ਆ ਬਾਈ? ਪੰਮੇ ਕੋਲ ਤਾਂ ਬਾਈ ਬਹੁਤ ਜ਼ਮੀਨ ਆ,
ਪੰਮੇ ਕੋਲ ਬਹੁਤ ਜ਼ਮੀਨ ਆ,
ਬਹੁਤ ਜ਼ਮੀਨ ਆ, ਸਾਰੇ ਪਿੰਡ ਦੀ ਵਾਹੁੰਦਾ ਮੈਂ ਤਾਂ।
ਬਹੁਤ ਜ਼ਮੀਨ ਆ ਬਾਈ ਉਹ ਤਾਂ ਪਿੰਡ ਦਾ ਰਸੂਖਦਾਰ ਬੰਦਾ ਇਹ।
ਬਹੁਤ ਜ਼ਮੀਨ ਆ। ਇਹਦੀ ਜ਼ਮੀਨ ਇਹਦਾ ਜ਼ਮੀਨ ਇਹਦੀ ਹੈ ਉਹ ਬਹੁਤ ਹੈ ਯਾਰ।
ਹੂੰ
ਮੈਂ ਦੱਸ ਦੇ ਕਿੰਨੇ ਕਿੱਲੇ ਫਿਰ?
ਮੇਰੇ ਕੋਲ ਸੱਤ ਕਿੱਲੇ ਆ।
ਸੱਤ ਕਿੱਲੇ, ਸੱਤ ਕਿੱਲੇ ਰੋਡ ਪਰ ਹੈ।
ਫਿਰ ਥੋੜੀ ਆ ਇਹ।
ਇਹ ਵੀ ਦੇਖ ਤੂੰ, ਸੱਤ ਕਿੱਲੇ ਰੋਡ ਪਰ ਹੈ, ਇਹ ਕਰੋੜਾਂ ਵਾਲੇ ਆ
ਹਾਂ, ਇਹ ਵੀ ਇਹ ਵੀ ਦੱਸ ਨਾਲ ਰੋਡ ਪਰ ਕਰੋੜਾਂ ਵਾਲੇ ਤੇਰੇ ਪਰ, ਸਾਡੇ ਪਰ ਦੂਏ ਛੋਟੇ ਛੋਟੇ
ਹੂੰ ਹੂੰ
ਸੱਤ ਕਿੱਲੇ ਥੋੜੇ ਹੁੰਦੇ ਪੰਮੇ ਯਾਰ।
ਨਾ ਮੈਂ ਕਿਹੜੇ ਕਹਿੰਦਾ ਥੋੜੇ ਯਾਰ, ਜਿਹੜੇ ਰੱਬ ਨੇ ਦੇ ਦਿੱਤੇ ਬਹੁਤ ਆ।
ਬਾਈ। ਕਰਨੇ ਵਾਲੇ ਦਾ ਦੇਖ, ਮੇਰੀ ਗੱਲ ਸੁਣ ਲੈ, ਸਾਂਭ ਕੇ ਜੇ ਮੇਰੀ ਗੱਲ ਚ ਜੇ ਤੇਰੇ ਦੋ ਕਿੱਲੇ ਜੇ ਸਾਂਭ ਕੇ ਰੱਖੇ ਹੋਏ ਨਾ, ਪਰ ਠੀਕ ਆ ਉਹੀ ਬੰਦਾ ਕਰਨੇ ਵਾਲਾ ਚਾਹੀਦਾ, ਮਿਹਨਤ ਸਭ ਕੁਝ ਹੈ।
ਬਾਪੂਆਂ ਨੇ ਸਾਂਭ ਕੇ ਰੱਖੇ ਹੋਏ ਬਜ਼ੁਰਗਾਂ ਨੇ। ਹੂੰ ਜਿੰਨੀ ਹੈਗੀ ਆ
ਜਿਹਨੇ ਕਰਨੀ ਨਹੀਂ ਉਹਨੇ ਵੀਹ ਕਿੱਲੇ ਤੀਹ ਕਿੱਲੇ ਉਹ ਵੀ ਲੰਘਾ ਦੇਣੇ ਫਿਰ, ਹੈ ਕਿ ਨਹੀਂ?
ਬਸ।
ਸਭ ਤੋਂ ਬੜਾ ਤਾਂ ਪੰਗੇ ਨਸ਼ਿਆਂ ਦੇ ਅੱਜ ਕੱਲ੍ਹ, ਜਿਹੜਾ ਨਸ਼ਿਆਂ ਤੇ ਬਚਿਆ ਵਾ ਠੀਕ ਆ।
ਸਭ ਕੁਛ ਹੈ। ਚਲੋ ਸਭ ਕੁਝ ਠੀਕ ਆ ਬਸ।
ਹਾਂ, ਜ਼ਿੰਦਗੀ ਕੱਢੀ ਗਿਆ ਤੂੰ,
ਹੂੰ
ਨਹੀਂ ਤਾਂ ਕਿੱਲਿਆਂ ਦੇ ਕਿੱਲੇ ਖਾ ਜਾਂਦੇ ਆ ਬਾਈ ਲੋਕ ਨਸ਼ਿਆਂ 'ਚ।
ਹੋਰ ਹੈ ਕੁਛ ਨਹੀਂ ਹੈਗਾ ਨਹੀਂ ਭਲ ਕੇ ਇੱਕ ਹੋਰ ਕਿਆ ਹੈ।
ਹੈ ਕੁਛ ਨਹੀਂ। ਹੂੰ
ਐਰੀ ਸੇਖੋਂ, ਐਰੀ ਸੇਖੋਂ, ਕੰਗ੍ਰੈਚੁਲੇਸ਼ਨ ਬਾਈ। ਪੰਮੇ ਵੀਰ ਸਰਪੰਚ ਬਣਾਓ ਬਾਈ ਕਹਿੰਦਾ।
ਨਹੀਂ ਬਾਈ, ਇਹ ਪੰਗਾ ਨਹੀਂ ਲੈਣਾ
ਦੇਖ ਲੈ
ਨਾ।
ਕਿਤੇ ਨਹੀਂ ਕਿੱਲੇ ਕਿੱਲੇ ਕੇ ਵਿਕ ਗਿਆ, ਕੋਈ ਗੱਲ ਨਹੀਂ, ਛੇ
ਦੇਖ ਲੈ,
ਕਿਆ ਵਿੱਗਿਆ ਕੋਈ ਗੱਲ।
ਛੇ ਰਹਿ ਜੂਗੇ ਪਿੱਛੇ।
ਗੱਲ ਤਾਂ ਠੀਕ ਆ। ਉਹ ਬਣਾ ਵੀ ਸਕਦਾ ਜੇ ਢਾਂਗੇ ਨਾਲ ਚੱਲਿਆ, ਬਣਾ ਵੀ ਸਕਦਾ।
ਹਾਂ, ਜਾਂ ਸੱਤ ਤੇ ਦਸ, ਜਾਂ ਸੱਤ ਤੇ ਦਸ ਦੂੰਗੇ, ਜਾਂ ਫਿਰ ਮੇਰੇ ਵਾਂਗੂ ਢਾਈ ਢਾਈ ਪਾ ਦੂੰਗਾ।
ਇਹ ਸੱਤ ਤੇ ਦਸ ਜਾਂ ਸੱਤ ਤੇ ਦਸ ਹੋਊਗੇ ਜਾਂ ਸੱਤ ਤੇ ਛੇ ਰਹੂਗੇ ਫਿਰ।
ਸਰਪੰਚੀ 'ਚ ਬਣਦੇ ਤਾਂ ਘੱਟੇ ਦੇਖੇ, ਜਾਂਦੇ ਹੀ ਦੇਖੇ ਆ ਲੀਡਰੀ 'ਚ ਜਿੰਨੇ ਦੇਖੇ ਆ, ਬਣਦੇ ਤਾਂ ਬਹੁਤ ਘੱਟ ਦੇਖੇ ਆ, ਕੋਈ ਉਹ ਬਣਾਉਂਦਾ।
ਨਹੀਂ, ਉਹਨੂੰ ਚਾਹੀਦਾ ਬੰਦਾ ਵਿਹਲਾ ਜਿਹਨੂੰ ਸ਼ੌਂਕ ਹੈ ਕੰਮ ਕਰਨ ਦਾ, ਮਾੜਾ ਕੰਮ ਨਹੀਂ ਹੈਗਾ, ਸੇਵਾ ਇੱਕ ਕਿਸਮ ਦੀ।
ਨਹੀਂ, ਕੰਮ ਨਹੀਂ ਮਾੜਾ, ਮੈਂ ਵੀ ਯਾਰ ਮੈਂ ਵੀ ਤੈਨੂੰ ਕਹਿੰਦਾ ਕੰਮ ਮਾੜਾ ਨਹੀਂ ਹੈਗਾ, ਪੰਗਾ ਇਹ ਬੰਦਾ ਵਿਹਲਾ ਵੀ ਚਾਹੀਦਾ।
ਹਾਂ, ਵਿਹਲਾ ਚਾਹੀਦਾ ਬੰਦਾ ਬਸ, ਬੰਦੇ ਨੂੰ ਸ਼ੌਂਕ ਹੋਵੇ ਕੰਮ ਕਰਨ ਜਿਹੜਾ ਆਪਣੇ ਕੈਪਟਨ ਨੂੰ ਤਾਂ ਹੈ ਕਿ ਨਹੀਂ।
ਟਾਈਮ ਹੁਣ ਆ ਟਾਈਮ ਤਾਂ ਹੈ ਨਹੀਂ ਇੰਨਾ, ਤੈਨੂੰ ਜਾਣਾ ਪੈਣਾ ਰੋਜ਼ ਕਿਤੇ ਨਾ ਕਿਤੇ ਤਾਂ ਤੁਰਿਆ ਰਹਿ ਤੂੰ ਬਸ।
ਹੁਣ ਕੈਪਟਨ ਆਪਣੇ ਕੈਪਟਨ ਨੂੰ ਵਿਚਾਰੇ ਨੂੰ ਚੱਲ ਸ਼ੌਂਕ ਬਹੁਤ ਆ ਉਹਨੂੰ, ਦੇਖ ਲੈ ਕੋਲ ਖੜ ਕੇ ਸਿਰ 'ਤੇ ਕੰਮ ਕਰਾਉਂਦਾ ਉਹ।
ਤੈਨੂੰ ਉਹੀ ਕਹਿੰਦਾ ਵੀ ਹੁਣ ਜੇ ਤੂੰ ਬਣ ਗਿਆ ਸਰਪੰਚ ਸਰਪੰਚ ਤੈਂ ਤਾਂ ਦੇਖੀ ਉਹ ਪੰਚੀ, ਨਾਲੇ ਤਾਂ ਪੰਚੀ ਦੇਖੀ ਜੇ ਸਰਪੰਚ, ਜੇ ਤੂੰ ਸਰਪੰਚੀ ਦੇਖੀ ਹੁੰਦੀ ਫੇਰ ਦੇਖਦਾ,
ਉਹ ਅਸੀਂ ਦੇਖ ਲਈ ਬਾਈ, ਅਸੀਂ ਸਾਰੀ ਉਮਰ ਕਰਦੇ ਨੂੰ ਆ ਗਈ, ਸਾਰੀ ਉਮਰ ਇਹ ਕਰਦੇ ਨੂੰ ਆ ਗਈ। ਸਰਪੰਚ ਵੀ ਪਹਿਲਾਂ ਦੇਖੇ ਲਈ, ਵੀਹ ਸਾਲ ਦੇਖੀ ਸਰਪੰਚ ਵੀ ਦੇਖੀ ਪਹਿਲਾਂ, ਬੁੜੇ ਬਜ਼ੁਰਗਾਂ ਨੇ ਤਾਂ ਦੇਖ ਲਈ।
ਤੈਂ ਨਹੀਂ ਦੇਖੀ ਹੈਗੀ। ਜਦ ਦੀ ਸਰਪੰਚੀ ਸੌਖੀ ਸੀ,
ਕਾਹਦੀ ਸੌਖੀ ਦੀ ਚਾਰ ਪਿੰਡਾਂ ਦੇ ਸਰਪੰਚ ਤੇ ਯਾਦ
ਹੁਣ ਦੀ ਸਰਪੰਚੀ ਬਹੁਤ ਔਖੀ ਆ।
ਭੈਣੀ, ਚੌਂਤਾ, ਮਾਹਲਾ, ਰਾਵਤਾਂ, ਚਾਰ ਪਿੰਡਾਂ ਦੇ ਸਰਪੰਚ ਤੇ।
ਜਦ ਤਾਂ ਉਹ ਜਦ ਤਾਂ ਆਬਾਦੀ ਵੀ ਥੋੜੀ ਜਿਹੀ ਕੋਈ ਛੇਤੀ ਇਤਲਾਹ ਦੇਣੀ ਜਾਂਦਾ, ਹੁਣ ਤਾਂ ਰੋਜ਼ ਇਤਲਾਹ ਏ, ਮੜੀ ਜਿਹੀ ਲੜਾਈ ਹੋਈ ਨਹੀਂ ਚੱਲ ਥਾਣੇ।
ਅੱਡਾ ਬਾਈ ਰੋਪੜ ਕੋਲ ਏਰੀਆ, ਜਲੰਧਰ ਕੋਲ ਹੈਗਾ।
ਉੱਧਰ ਵੀ ਹੈਗੀ ਮਾਲਾ ਇੱਕ ਆਪਣੀ ਹੈਗੀ ਰੋਪੜ ਕੋਲ ਮਾਲਾ, ਉੱਧਰ ਵੀ ਹੈਗੀ
ਹਾਂ, ਉਹ ਮਾਲਾ ਹੋਰ,
ਜਲੰਧਰ ਕੋਲ ਵੀ ਹੈਗੀ ਮਾਲਾ,
ਇੱਕ।
ਉਹ ਮਾਲਾ ਹੋਰ ਹੈ, ਰੋ
ਹਾਂ, ਇਹ ਹੈਗੀ ਰੋਪੜ ਕੋਲ
ਹੈਗੀ ਮਾਲਾ
ਰੋਪੜ ਚਮਕੌਰ, ਚਮਕੌਰ ਸਾਹਿਬ ਕੋਲ ਲਾ ਲਓ।
ਵੀਰੇ, ਰੋਪੜ ਦੀ ਸੜਕ ਤੇ ਹੈ ਚਮਕੌਰ ਸਾਹਿਬ ਕੋਲ।
ਚਮਕੌਰ ਸਾਹਿਬ ਕੋਲ ਥਾਣਾ ਸਾਨੂੰ ਚਮਕੌਰ ਸਾਹਿਬ ਆ ਭਾਈ।
ਹਾਂ,
ਪਾਪੂਲਰ ਵਿਕੇ ਨਹੀਂ ਵੀਰੇ, ਪਾਪੂਲਰ ਨਹੀਂ ਵਿਕੇ।
ਪੂਲਰ ਤਾਂ ਜੇ ਅੱਜ ਵੇਚਦੇ ਕੋਈ ਚੱਕਰ ਨਹੀਂ ਹੈਗਾ, ਬਸ ਥੋੜੇ ਜਿਹੇ ਉਹਦੇ ਗਾਣੇ ਨੋਟ ਵਧਾਉਂਦੇ ਆ ਹਲੇ।
ਅਸੀਂ ਰੋਡ ਵਧਾਉਂਦੇ ਆ ਹਲੇ ਵੀ ਵਧਣ।
ਪਪੂਲਰ ਤਾਂ ਅੱਜ ਵੇਚਦੇ ਰੇਟ ਬਥੇਰਾ,
ਹਾਂ
ਸਬਰ
ਸਬਰ ਆ ਹਲੇ।
ਪੰਮਾ ਬਾਈ ਠੇਕੇ ਤੇ ਕਰਦਾ ਖੇਤੀ ਤੂੰ?
ਨਹੀਂ ਆਪਣੀ
ਨਹੀਂ ਬਾਈ, ਆਪਣੀ ਉਹ ਬਸ
ਹੂੰ।
ਠੇਕੇ ਤਾਂ ਅਸੀਂ ਬੈਠੇ ਆ। ਮੈਂ ਤੇਰੇ ਕਿੰਨੇ ਸਾਲ ਦੇ ਉੱਤੇ ਹੋ ਗਏ ਜਿਹੜਾ ਪਰਲਾ ਕਿੱਲਾ? ਤਿੰਨ ਦੇ ਕਿ ਚਾਰ ਦੇ?
ਤਿੰਨ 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 ਸਾਢੇ ਤਿੰਨ
ਸਾਢੇ ਤਿੰਨ ਸਾਲ ਦੇ ਹੋ ਗਏ ਨਾ। ਆਹੋ ਹਾਂ, ਸਮਝ ਲਾ ਤੀਜਾ ਸਾਲ ਲੱਗਿਆ, ਚੌਥਾ ਲੱਗ ਗਿਆ ਉਹਨਾਂ ਨੂੰ ਐ ਲਵਾਈ ਤੇ।
ਚੌਥਾ ਲੱਗਿਆ ਹੋਇਆ, ਚਾਰ ਹੋ ਜਾਣੇ ਹੁਣ, ਚਾਰ ਹੋ ਜਾਣੇ ਉਹਨਾਂ ਨੂੰ, ਤੇਰੇ ਵਾਲਿਆਂ ਨੂੰ ਪੰਜ ਹੋ ਜਾਣੇ।
ਠੀਕ ਹੈ, ਮੇਰੇ ਵਾਲਿਆਂ ਨੂੰ ਪੰਜ ਹੋ ਜਾਣੇ ਹੁਣ।
ਲੈ ਬਈ ਹੁਣ ਬਲੌਗ ਕਰੀਏ ਬੰਦ।
ਹਾਂ ਜੀ।
ਬਾਈ ਨੇ ਸੰਭਾਲਿਆ ਜਿਹਾ ਪੁੱਛ ਲੈਣਾ, ਬਲੌਗ ਬੰਦ ਆ ਬਾਈ, ਚੰਗਾ।